Bajurga Ne Dase Jungle De ਹੈਰਾਨ ਕਰ ਦੇਣ ਵਾਲੇ ਰਾਜ਼। ਬਜ਼ੁਰਗਾਂ ਦੇ ਨਾਲ ਹੋਈ ਤੀਸਰੀ ਮੁਲਾਕਾਤ। ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਣੇ ਸਵਾਲਾਂ ਦੇ ਜਵਾਬ ਵੀ ਮਿਲਣਗੇ ਜੋ ਤੁਸੀਂ ਕਮੈਂਟਾਂ ਦੇ ਵਿੱਚ ਪੁੱਛੇ ਸੀ। ਸੋ ਅਗਰ ਤੁਸੀਂ ਪੂਰੀ ਵੀਡੀਓ ਨਹੀਂ ਦੇਖਣੀ ਤਾਂ 4 ਮਿੰਟ ਦੀ ਵੀਡੀਓ ਜ਼ਰੂਰ ਦੇਖਿਓ, ਮੇਰੀ ਤੁਹਾਨੂੰ ਰਿਕੁਐਸਟ ਆ, ਤਾਂ ਕਿ ਤੁਹਾਡਾ ਸਮਾਂ ਵੀ ਬਚ ਜਾਵੇ ਤੇ ਤੁਹਾਨੂੰ ਵੀਡੀਓ ਦੀ ਪੂਰੀ ਜਾਣਕਾਰੀ ਵੀ ਮਿਲ ਜਾਵੇ। ਹੁਣ ਤੁਸੀਂ ਵੀਡੀਓ ਦੇ ਹਾਈਲਾਈਟਸ ਦੇਖੋ। ਪਹਾੜ ਵਿੱਚੋਂ ਜੋ ਪਾਣੀ ਨਿਕਲਦਾ ਆ ਗਰਮ, ਉਹ ਸਾਨੂੰ ਬਜ਼ੁਰਗ ਦਿਖਾਉਣ ਲਈ ਹੁਣ ਲੈ ਕੇ ਜਾ ਰਹੇ ਆ। ਤੇ ਤੁਸੀਂ ਕਿੱਥੋਂ ਆਏ ਆ ਜੀ? ਪਹਿਲਾਂ ਤਾਂ ਮੈਨੂੰ ਇਹ ਦੱਸੋ।
ਮਾਝੀ ਤੋਂ।
ਅੱਛਾ, ਮਾਝੀ ਪਿੰਡ ਤੋਂ ਆਏ ਆ ਤੁਸੀਂ। ਤੇ ਆਪਣਾ ਇੱਥੇ ਕੀ ਕੰਮ, ਮਤਲਬ ਕੀ ਕੀ ਕਰਨ ਵਾਸਤੇ ਆਏ ਆ ਤੁਸੀਂ?
ਅਸੀਂ ਕੰਮ ਕਰਨ ਆਏ।
ਲੈਪੜ ਵਿੱਚ ਜਿਹਦਾ ਤੇਂਦੂਆ ਵੀ ਹੈਗਾ ਨਾ ਇੱਥੇ Hoshiarpur 'ਚ ਆਪਣੇ, ਤੁਸੀਂ ਦੇਖਿਆ ਕਦੀ ਆਪਣੀ ਅੱਖੀਂ?
ਹਾਂਜੀ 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 ਹੈ।
ਮੈਂ ਨਹੀਂ ਦੇਖਿਆ ਕਦੇ।
ਹੋਰ ਨਹੀਂ, ਇੱਥੇ ਤੱਕ ਆਉਂਦਾ ਜੋ ਤੱਕ ਹੁੰਦਾ ਆ।
ਅੱਛਾ, ਚੋ ਤੱਕ ਆਉਂਦਾ ਆ, ਮਤਲਬ ਕਿ ਪਿੰਡ 'ਚ ਨਹੀਂ ਆਉਂਦਾ ਜਿੱਦਾਂ ਮਤਲਬ?
ਹਾਂਜੀ, ਆ ਉਹ ਨਾਲ ਆ ਨਾ।
ਨਹੀਂ, ਪਿੰਡ 'ਚ ਨਹੀਂ ਆਇਆ।
ਨਹੀਂ, ਪਿੰਡ ਚ ਨਹੀਂ ਆਉਂਦਾ।
ਔਰ ਇਸ ਤਰ੍ਹਾਂ ਹੈ ਨਹੀਂ ਉੱਥੋਂ।
ਅੱਛਾ, ਮਤਲਬ ਕਿ ਹਾਂ, ਬਾਕੀ ਇਹਨਾਂ ਦਾ ਏਰੀਆ ਜਿੱਥੇ ਜਾਨਵਰ ਵਗੈਰਾ ਆਪਣੇ ਬੰਨ੍ਹਦੇ ਆ ਜੀ। ਇੱਧਰ ਇਹਨਾਂ ਦੇ ਬੱਚੇ ਆ ਜੀ ਅੰਦਰ, ਇਹ ਇਹਨਾਂ ਦਾ ਰਹਿਣ ਬਸੇਰਾ ਜੀ। ਇਹ ਉਹਨਾਂ ਗੱਦੀ ਲੋਕਾਂ ਦਾ ਘਰ ਆ ਦੋਸਤੋ, ਜਿਹੜੇ ਕਿ ਡੇਲੀ ਲਾਈਫ ਦੇ ਵਿੱਚ ਇੱਥੇ ਰਹਿੰਦੇ ਆ। ਆਮ ਇਨਸਾਨ ਤਾਂ ਇੱਥੇ ਰਹਿਣ ਬਾਰੇ ਸੋਚ ਵੀ ਨਹੀਂ ਸਕਦਾ ਜਿੱਥੇ ਇਹ ਰਹਿੰਦੇ ਆ। ਇਹ ਕਿੱਦਾਂ ਸਰਵਾਈਵ ਕਰ ਰਹੇ ਆ, ਅਸੀਂ ਤਾਂ ਖੁਦ ਹੈਰਾਨ ਹੋ ਗਏ ਸੀ ਦੇਖ ਕੇ। ਤੁਸੀਂ ਅੱਗੇ ਵੀ ਦੇਖੋਗੇ ਵੀਡੀਓ ਦੇ ਵਿੱਚ ਵੀ ਆ। ਤੇ ਕਿੱਦਾਂ ਜਾਨਵਰ ਵਗੈਰਾ ਦਾ ਨਹੀਂ ਤੁਹਾਨੂੰ ਖਤਰਾ ਲੱਗਦਾ?
ਆਂਦਾ ਹੈ ਜੀ, ਰਾਤ ਨੂੰ ਆਂਦਾ ਸੀ ਇੱਥੇ, ਅੱਗ ਹੁੰਦੀ ਬਾਲੀ ਦੀ, ਮੁੜ ਜਾਂਦਾ ਇੱਥੇ ਅੱਗ।
ਤੇ ਕਿਹੜਾ ਕਿਹੜਾ ਜਾਨਵਰ ਹੈ ਜੀ ਇੱਥੇ?
ਇੱਥੇ ਬਾਘ ਹੈ ਜ਼ਿਆਦਾ।
ਬਾਗ, ਤੇਂਦੂਆ ਵੀ ਮੈਂ ਸੁਣਿਆ ਕਿ।
ਤੇਂਦੂਆ ਵੀ ਹੈ।
ਅੱਛਾ, ਤੇਂਦੂਆ ਵੀ ਹੈ ਜੀ, ਠੀਕ ਆ।
ਪਰ ਵੈਸੇ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੈ।
ਨੁਕਸਾਨ ਮਤਲਬ ਹੈ ਜ਼ਰੂਰ ਹੈ ਜਾਨਵਰ।
ਹੈ ਜ਼ਰੂਰ ਬਥੇਰਾ।
ਕਿਹੜਾ ਕਿਹੜਾ ਜਾਨਵਰ ਹੈ ਜੀ?
ਤਾਂ ਇੱਥੇ ਤਾਂ ਲੱਗਦਾ ਤੇਂਦੂਆ ਹੀ ਹੈ, ਤੇਂਦੂਆ, ਬਾਘ।
ਤੇਂਦੂਆ, ਤੇਂਦੂਆ ਤੁਹਾਨੂੰ ਤੇਂਦੂਏ ਦੇ ਪੈਰਾਂ ਦੇ ਨਿਸ਼ਾਨ ਵੀ ਦਿਖਾ ਦਿੰਦੇ ਆ ਤਾਂ ਕਿ ਤੁਹਾਨੂੰ ਯਕੀਨ ਹੋ ਜਾਵੇ। ਤੁਸੀਂ ਦੇਖ ਰਹੇ ਆ ਸਕਰੀਨ ਤੇ। ਦੱਸਿਆ ਆਪਾਂ ਨੂੰ ਝੌਂਪੜੀਆਂ ਇਹਨਾਂ ਦੀਆਂ ਉੱਪਰ ਵੀ ਹੈਗੀਆਂ ਆ, ਸ਼ਾਇਦ ਤੁਸੀਂ ਆਹ ਦੇਖ ਹੀ ਰਹੇ ਹੋਵੋਗੇ ਕਿੰਨੀ ਹਾਈਟ ਤੇ ਉੱਪਰ ਆ। ਤੇ ਇਹ ਗੱਦੀ ਲੋਕਾਂ ਦੇ ਬੱਚੇ ਨੇ ਜੀ, ਦੇਖੋ ਕਿੰਨੇ ਖੁਸ਼ ਨੇ ਇਹ। ਕੋਈ ਫੈਸਿਲਿਟੀ ਨਹੀਂ, ਨਾ ਮੋਬਾਈਲ ਨਾ ਟੀਵੀ, ਫਿਰ ਵੀ ਦੇਖੋ ਕਿੰਨੇ ਖੁਸ਼ ਨੇ।
ਤਾਂ ਸਾਹਮਣੇ ਨਹੀਂ ਆਉਂਦੇ ਹੈਗੇ।
ਅੱਛਾ, ਮਤਲਬ ਡਰ ਜਾਂਦਾ ਜਾਨਵਰ ਹੈ ਨਾ। ਕਿਹੜਾ ਕਿਹੜਾ ਜਾਨਵਰ ਆ ਵੈਸੇ?
ਹਾਂ, ਬੰਦੇ ਲਾਗੇ ਨਹੀਂ ਆਉਂਦੇ। ਜਾਨਵਰ ਤਾਂ ਕਈ ਘੁੰਮਦੇ ਆ ਇੱਥੇ।
ਦੇਖੋ ਦੋਸਤੋ, ਬੱਚੀ ਦੇਖੋ ਕਿੰਨੀ ਪਿਆਰੀ ਹੈ। ਕੀ ਨਾਂ ਤੇਰਾ? ਦੇਖੋ ਕਿੰਨੇ ਖਤਰਨਾਕ ਏਰੀਏ ਦੇ ਵਿੱਚ ਰਹਿੰਦੀ ਹੈ ਬੱਚੀ, ਤੇ ਤੁਸੀਂ ਦੇਖੋ ਕਿੰਨੀ ਖੂਬਸੂਰਤ ਆ ਬੱਚੀ। ਕੀ ਨਾਂ ਤੇਰਾ ਬੇਟਾ? ਨਾਮ ਕੀ ਹੈ? ਕਿੰਨੀ ਪਿਆਰੀ ਸਮਾਈਲ ਹੈ ਦੇਖੋ ਦੋਸਤੋ। ਹੁਣ ਬਜ਼ੁਰਗ ਸਾਨੂੰ ਉਹ ਪਹਾੜ ਦਿਖਾਉਣ ਲਈ ਲੈ ਕੇ ਜਾ ਰਹੇ ਆ ਜਿਸ ਪਹਾੜ ਦੇ ਵਿੱਚੋਂ ਗਰਮ ਪਾਣੀ ਨਿਕਲਦਾ ਆ, ਉਹ ਚਸ਼ਮਾ ਨਿਕਲਦਾ ਆ। ਤੁਸੀਂ ਵੀ ਹੈਰਾਨ ਹੋ। ਗੱਦੀ ਲੋਕਾਂ ਵੱਲ ਜਾਂਦਿਆਂ ਸਾਨੂੰ ਇੱਕ ਹੋਰ ਝਰਨਾ ਲੱਭਿਆ ਜਿੱਥੋਂ ਕਿ ਗੱਦੀ ਲੋਕ ਆਪਣੇ ਵਾਸਤੇ ਪਾਣੀ ਭਰਦੇ ਆ। ਤੁਸੀਂ ਹੈਰਾਨ ਹੋ ਜਾਓਗੇ ਦੋਸਤੋ ਇਹ ਝਰਨੇ ਨੂੰ ਦੇਖ ਕੇ, ਕਿੱਦਾਂ ਇਹ ਲੁਕਿਆ ਹੋਇਆ ਝਰਨਾ ਇਹਨਾਂ ਨੇ। ਇੱਕ ਵਾਰ ਦੁਬਾਰਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਜ਼ੁਰਗਾਂ ਦੀ ਉਹ ਕੁੱਲੀ, ਉਹ ਝੌਂਪੜੀ ਜੋ ਉਹਨਾਂ ਨੇ ਦਰਖਤ ਦੇ ਉੱਤੇ ਬਣਾਈ ਹੋਈ ਹੈ। ਦੇਖੋ ਕਿੱਦਾਂ ਫੁਰਤੀ ਦੇ ਨਾਲ ਚੜ੍ਹ ਰਹੇ ਆ ਬਜ਼ੁਰਗ। ਜਿੱਥੇ ਜਿੱਥੇ ਵੀ ਇਹ ਜਾਂਦੇ ਆ ਉੱਥੇ ਇਹਨਾਂ ਨੇ ਰੱਬੀ ਸ਼ਬਦ ਲਿਖੇ ਹੋਏ ਆ ਆਪਣੇ। ਆਪਾਂ ਗੁਫਾ ਵੱਲ ਜਾ ਰਹੇ ਹਾਂ ਇਹਨਾਂ ਦੀ।
ਇਹ ਪੀਂਘ ਬਜ਼ੁਰਗਾਂ ਨੇ ਕਿਉਂ ਲਗਾਈ ਹੋਈ ਆ, ਜਿਹੜੀ ਤੁਸੀਂ ਲਾਸਟ ਵੀਡੀਓ ਦੇ ਵਿੱਚ ਵੀ ਦੇਖੀ ਸੀ, ਇਹ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖੋਗੇ ਵੀ ਇਹ ਕੀ ਕਾਰਨ ਆ ਬਜ਼ੁਰਗਾਂ ਦਾ ਇਹ ਪੀਂਘ ਲਾਉਣ ਦਾ, ਇਹ ਕਿੱਦਾਂ ਲਾਈ ਤੇ ਕਦੋਂ ਲਗਾਈ, ਇਹ ਵੀ ਤੁਹਾਨੂੰ ਬਜ਼ੁਰਗ ਦੱਸਣਗੇ ਵੀਡੀਓ ਦੇ ਵਿੱਚ। ਇਹ ਦੋਸਤੋ ਬਜ਼ੁਰਗਾਂ ਦਾ ਅੰਦਰ ਸਮਾਨ ਰੱਖਣ ਵਾਲੀ ਜਗ੍ਹਾ ਆ, ਜਿੱਥੇ ਕਿ ਬਜ਼ੁਰਗਾਂ ਨੇ ਆਪਣਾ ਜੋ ਥੋੜ੍ਹਾ ਬਹੁਤ ਸਮਾਨ ਆ ਉਹ ਰੱਖਿਆ ਹੋਇਆ। ਤੁਸੀਂ ਦੇਖ ਹੀ ਰਹੇ ਆ ਬਜ਼ੁਰਗ ਕਿਸ ਹਾਲਾਤ ਦੇ ਵਿੱਚ ਰਹਿ ਰਹੇ ਆ, ਫਿਰ ਵੀ ਉਹ ਦਲੇਰੀ ਨਾਲ ਰਹਿ ਰਹੇ ਆ। ਤੁਸੀਂ ਆਪ ਦੇਖ ਸਕਦੇ ਆ ਹਾਲਾਤ। ਇਹ ਬਜ਼ੁਰਗਾਂ ਦਾ ਕਿਚਨ ਏਰੀਆ ਆ, ਰਸੋਈ ਆ ਬਜ਼ੁਰਗਾਂ ਦੀ, ਜਿੱਥੇ ਉਹ ਆਪਣਾ ਖਾਣਾ ਪਾਣੀ ਬਣਾਉਂਦੇ ਆ। ਲਾਸਟ ਟਾਈਮ ਵੀ ਤੁਹਾਨੂੰ ਆਪਾਂ ਦਿਖਾਇਆ ਸੀ, ਹੁਣ ਵੀ। ਰਸਤੇ 'ਚ ਮੇਰੀ ਬਾਈਕ ਦੋਸਤੋ ਸਲਿੱਪ ਕਰ ਗਈ ਸੀ, ਜਿੱਦਾਂ ਕਿ ਤੁਸੀਂ ਦੇਖ ਹੀ ਰਹੇ ਆ ਖੱਡ ਵਾਲਾ ਏਰੀਆ ਹੈ ਤੇ ਪਾਣੀ ਵੀ ਹੈ ਦੋਸਤੋ ਖੱਡ ਦੇ ਵਿੱਚ। ਸੋ ਜਦੋਂ ਵੀ ਤੁਸੀਂ ਆਉਣਾ ਧਿਆਨ ਦੇ ਨਾਲ ਆਉਣਾ ਤੇ ਇਕੱਲੇ ਨਹੀਂ ਆਉਣਾ। ਦੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਆ। ਅੱਜ ਤੁਹਾਨੂੰ ਆਪਾਂ ਦੁਬਾਰਾ Hoshiarpur ਦੇ ਜੰਗਲਾਂ 'ਚ ਲੈ ਕੇ ਜਾ ਰਹੇ ਹਾਂ। ਦੁਬਾਰਾ ਆਪਾਂ ਉਹਨਾਂ ਬਜ਼ੁਰਗਾਂ ਦੇ ਕੋਲ ਜਾ ਰਹੇ ਹਾਂ ਜਿਨ੍ਹਾਂ ਕੋਲ ਆਪਾਂ ਲਾਸਟ ਟਾਈਮ ਗਏ ਹੋਏ ਸੀ। ਤੁਸੀਂ ਦੇਖੀਆਂ ਹੀ ਆ ਪਹਿਲਾਂ ਪਾਰਟ 1 ਤੇ ਪਾਰਟ 2। ਅਗਰ ਤੁਸੀਂ ਨਹੀਂ ਦੇਖਿਆ ਤੇ ਉਹ ਜਾ ਕੇ ਦੇਖ ਲਓ। ਅੱਜ ਆਪਾਂ ਪਾਰਟ 3 ਬਣਾਉਣ ਜਾ ਰਹੇ ਹਾਂ। ਅੱਜ ਉਹਨਾਂ ਕੋਲ ਜਾ ਕੇ ਉਹਨਾਂ ਦੀ ਡੇਲੀ ਲਾਈਫ ਕੀ ਆ, ਉਹਨਾਂ ਨੂੰ ਕਿਹਨਾਂ ਕਿਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ, ਪਾਣੀ ਲੈ ਕੇ ਆਉਂਦੇ ਆ ਜੰਗਲ ਦੇ ਵਿੱਚ, ਲੱਕੜਾਂ ਵਗੈਰਾ ਲੈ ਕੇ ਆਉਂਦੇ ਆ, ਕਿਸ ਤਰ੍ਹਾਂ ਉਹ ਆਪਣੀ ਜਿਹੜੀ ਲਾਈਫ ਆ ਜੰਗਲ ਦੇ ਵਿੱਚ, ਉਹਨਾਂ ਦੀ ਡੇਲੀ ਲਾਈਫ ਕੀ ਆ, ਉਹ ਚੀਜ਼ ਆਪਾਂ ਤੁਹਾਨੂੰ ਅੱਜ ਦਿਖਾਉਣੀ ਆ। ਆਪਾਂ ਰਸਤੇ ਦੇ ਵਿੱਚ ਉਹਨਾਂ ਮਾਤਾ ਜੀ ਨੂੰ ਵੀ ਮਿਲਣਾ ਜਿਨ੍ਹਾਂ ਨੂੰ ਲਾਸਟ ਟਾਈਮ ਆਪਾਂ ਤੁਹਾਨੂੰ ਇੱਕ ਝਲਕ ਦਿਖਾਈ ਸੀ ਮਾਤਾ ਜੀ ਦੀ। ਅਗਰ ਉਹ ਸਾਨੂੰ ਮਿਲਣਗੇ ਤਾਂ ਠੀਕ ਹੈ, ਨਹੀਂ ਤਾਂ ਉਹਨਾਂ ਦਾ ਇੱਕ ਸੈਪਰੇਟ ਪਾਰਟ ਆਪਾਂ ਬਣਾਵਾਂਗੇ। ਹੋਰ ਵੀ ਉੱਥੇ ਲੋਕ ਗੱਦੀ ਲੋਕ ਰਹਿੰਦੇ ਨੇ ਜਿਹੜੇ ਕਿ ਹਿਮਾਚਲ ਤੋਂ ਆ ਕੇ ਰਹਿੰਦੇ ਆ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਹੋਰ ਵੀ ਕਈ ਜੰਗਲ ਦੇ ਰਾਜ ਆ, ਜੰਗਲ ਦੀਆਂ ਗੱਲਾਂ ਜਿਹੜੀਆਂ ਸਿਰਫ ਬਾਬਾ ਜੀ ਨੂੰ, ਉਹਨਾਂ ਨੂੰ ਬਜ਼ੁਰਗਾਂ ਨੂੰ ਹੀ ਪਤਾ ਆ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਚੱਲਦੇ ਹਾਂ। ਤੁਸੀਂ ਪਿੰਡ ਦੇ ਹੀ ਆ?
ਹਾਂਜੀ।
ਇਹ ਲੱਕੜਾਂ ਵਗੈਰਾ ਵੱਢਦੇ ਆ?
ਬਾਲਣ ਬੂਲਣ ਲਿਆਈਦਾ ਮਾੜਾ ਮੋਟਾ।
ਨਹੀਂ, ਬਾਲਣ ਵਗੈਰਾ ਲੈ ਕੇ ਆਉਂਦੇ ਆ?
ਹਾਂਜੀ।
ਤੇ ਡਰ ਨਹੀਂ ਲੱਗਦਾ ਤੁਹਾਨੂੰ ਇਕੱਲਿਆਂ ਨੂੰ?
ਡਰ ਲੱਗਦਾ ਵੀ ਹੁਣ ਭਾਜੀ ਕੀ ਕਰਨਾ, ਬਾਲਣ ਵੀ ਤਾਂ ਚੱਲਣਾ ਹੀ ਆ।
ਨਹੀਂ ਨਹੀਂ, ਜਿੱਦਾਂ ਮਤਲਬ ਕਿ ਲੈਪੜ ਵਗੈਰਾ ਦਾ ਜਿੱਦਾਂ ਖਤਰਾ ਆ ਤੁਹਾਨੂੰ?
ਆਂਦੇ ਆ ਉੱਦਾਂ ਤਾਂ ਅਸੀਂ ਮਾਚਿਸ ਕਿਤੇ ਕਿਤੇ ਰੱਖ ਲਈਦੀ ਆ ਕੋਲ ਵੀ ਕੋਈ ਜਾਂ ਮੌਂਕੀ ਨਾ ਪੈ ਜਾਵੇ ਜਾਂ ਕੋਈ ਜਾਨਵਰ ਨਾ ਆ ਜਾਵੇ।
ਅੱਛਾ,
ਲੱਗਦਾ ਡਰ ਪੱਧਰੇ ਪੱਧਰੇ ਏਦਾਂ ਜਿੱਦਾਂ।
ਨੂੰ ਜਿੱਦਾਂ ਲੈਪੜ ਵਗੈਰਾ, ਜਿੱਦਾਂ ਤੇਂਦੂਆ ਵੀ ਹੈਗਾ ਨਾ ਇੱਥੇ Hoshiarpur 'ਚ।
ਹਾਂਜੀ ਹਾਂ, ਹੋਰ ਨਹੀਂ, ਇੱਥੇ ਤੱਕ ਆਉਂਦਾ ਜੋ ਤੱਕ ਹੁੰਦਾ ਆ।
ਅੱਛਾ, ਚੋ ਤੱਕ ਆਉਂਦਾ ਆ, ਮਤਲਬ ਕਿ ਅੱਛਾ, ਮਤਲਬ ਕਿ ਪਿੰਡ 'ਚ ਨਹੀਂ ਆਉਂਦਾ, ਇੱਥੇ ਹੈ ਜ਼ਰੂਰ, ਹੈਗਾ ਜ਼ਰੂਰ ਆ।
ਹਾਂਜੀ, ਆ ਚੋ ਨਾਲ ਆ। ਹਾਂ, ਹੈਗੇ ਜ਼ਰੂਰ ਉੱਦਾਂ ਦੋ ਵੀ ਆ ਤੇ ਯਾਨੀ ਕਿ ਹੈਗੇ ਕੱਲੇ ਕੱਲੇ ਹੀ ਆ ਉਹ।
ਠੀਕ ਹੈ। ਤੇ ਸਾਂਭਰ ਤਾਂ ਦੇਖੇ ਹੋਣੇ ਆ ਤੁਸੀਂ?
ਹਾਂਜੀ ਹਾਂਜੀ, ਸਾਂਭਰ ਸੂਰ ਬਥੇਰਾ ਕੁਛ।
ਇਹ ਵੀ ਤੁਹਾਡੀ ਬੜੀ ਦਲੇਰੀ ਹੈ, ਤੁਸੀਂ ਇਕੱਲੇ ਆ ਜਾਂਦੇ ਜੰਗਲ 'ਚ, ਬੜਾ ਸੰਘਣਾ ਜੰਗਲ ਆ।
ਹੁਣ ਕੀ ਕਰਨਾ ਫਿਰ, ਸਾਰੇ ਢਿੱਡ ਲੱਗੇ, ਰੋਟੀ ਤਾਂ ਖਾਣੀ ਆ।
ਅੱਛਾ, ਮਤਲਬ ਤੁਸੀਂ ਬਾਲਣ ਵਾਸਤੇ ਇਕੱਠਾ ਕਰਦੇ ਲੱਕੜੀ ਵਗੈਰਾ, ਹਨਾ?
ਹਾਂਜੀ ਹਾਂਜੀ।
ਤੇ ਉਹਦਾ ਕੀ ਵੈਸੇ ਦਿਹਾੜੀ ਦਾ ਭਾਈ ਵੈਸੇ ਪਿੰਡ ਦੇ ਵਿੱਚ ਲੋਕ ਕਰਦੇ ਆ?
ਹਾਂ, ਦਿਹਾੜੀਦਾਰ ਹੀ ਆ, ਜਿੱਦਾਂ ਆਹ ਨਰੇਗਾ ਵਾਲੇ ਪੈਸੇ ਪੂਰੇ ਮਿਲ ਜਾਂਦੇ ਆ।
ਅੱਛਾ, ਨਰੇਗਾ ਵਾਲਿਆਂ ਦੇ ਨਾਲ ਤੁਸੀਂ ਜਾਂਦੇ ਆ, ਠੀਕ ਹੈ, ਠੀਕ ਹੈ। ਮਤਲਬ ਸ਼ਾਮ ਨੂੰ ਖਤਰਾ ਹੈ, ਦਿਨੇ ਬਹੁਤ ਘੱਟ ਆ, ਹਨਾ?
ਤੇ।
ਹੁਣ ਜਲਦੀ ਆਪਾਂ ਤੁਹਾਨੂੰ ਬਜ਼ੁਰਗਾਂ ਤੱਕ ਲੈ ਜਾਣਾ, ਕਿਉਂਕਿ ਆਪਾਂ ਪਹਿਲਾਂ ਤੁਹਾਨੂੰ ਰਸਤੇ ਵਗੈਰਾ ਸਾਰੇ ਦਿਖਾ ਦਿੱਤੇ ਸੀ ਪਿਛਲੀਆਂ ਵੀਡੀਓ 'ਚ। ਇਹ ਪਿੰਡ ਦੇ ਲੋਕ ਆ ਦੋਸਤੋ, ਲੱਕੜੀ ਵਗੈਰਾ ਇਕੱਠੀ ਕਰਦੇ ਆ। ਇਸ ਵਾਰ ਦੋਸਤੋ ਆਪਾਂ ਤੁਹਾਨੂੰ ਜਲਦੀ ਹੀ ਲੈ ਜਾਣਾ ਬਜ਼ੁਰਗਾਂ ਤੱਕ, ਕਿਉਂਕਿ ਪਿਛਲੀ ਵਾਰ ਆਪਾਂ ਤੁਹਾਨੂੰ ਦਿਖਾ ਦਿੱਤੇ ਸੀ ਸਾਰੇ ਰਸਤੇ ਵਗੈਰਾ। ਸੋ ਇਸ ਵਾਰ ਥੋੜ੍ਹੀ ਜਿਹੀ ਵੀਡੀਓ ਡਿਫਰੈਂਟ ਹੋਣ ਵਾਲੀ ਆ। ਉਹਨਾਂ ਦੇ ਕੋਲੋਂ ਆਪਾਂ ਕਈ ਜੰਗਲ ਦੇ ਰਾਜ ਪੁੱਛਣੇ ਆ, ਉਹ ਸਾਨੂੰ ਕਈ ਐਸੀਆਂ ਚੀਜ਼ਾਂ ਵੀ ਦਿਖਾਉਣਗੇ ਜਿਹੜੀਆਂ ਪਿਛਲੀ ਵੀਡੀਓ 'ਚੋਂ ਨਹੀਂ ਦਿਖਾ ਸਕੇ ਸੀ। ਆਪਾਂ ਗੱਦੀ ਲੋਕਾਂ ਦੇ ਨਾਲ ਵੀ ਮਿਲਣਾ ਆ ਅਤੇ ਸਾਨੂੰ ਉਹ ਆਪ ਆਪਣੇ ਨਾਲ ਲੈ ਕੇ ਜਾਣਗੇ। ਸੋ ਤੁਸੀਂ ਵੀ ਇੰਜੋਏ ਕਰੋਗੇ। ਸੋ ਮੇਰੇ ਕਈ ਵੀਰਾਂ ਭਰਾਵਾਂ ਨੇ ਵੀ ਕਿਹਾ ਆ, ਵਾਰ-ਵਾਰ ਕਹਿੰਦੇ ਕਮੈਂਟਾਂ 'ਚ ਵੀ ਆਪਣੇ ਪੰਜਾਬ ਦੇ ਏਰੀਆ ਦੇ ਵਿੱਚ ਜੰਗਲ ਨਹੀਂ ਹੈਗੇ। ਸੋ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਦੋਸਤੋ, ਇਹ ਆਪਣੇ ਪੰਜਾਬ ਦਾ ਏਰੀਆ ਆ, ਇਹ ਆਪਣੇ ਪੰਜਾਬ ਦੇ ਏਰੀਏ ਆ ਸਾਰੇ, ਜਿੱਥੇ ਵੀ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ। ਤੁਸੀਂ ਦੇਖ ਰਹੇ ਆ ਆਫ ਰੋਡਿੰਗ ਵਾਸਤੇ ਕਿੰਨਾ ਵਧੀਆ ਏਰੀਆ ਇਹ। ਸੋ ਤੁਸੀਂ ਵੀ ਆ ਸਕਦੇ, ਇੰਜੋਏ ਕਰ ਸਕਦੇ ਆ। ਸੋ ਹੁਣ ਆਪਾਂ ਤੁਹਾਨੂੰ ਜਲਦੀ ਲੈ ਕੇ ਜਾਂਦੇ ਹਾਂ। ਜਿਹਨੇ ਪਿਛਲੀਆਂ ਵੀਡੀਓਜ਼ ਨਹੀਂ ਦੇਖੀਆਂ ਪਾਰਟ 1 ਤੇ ਪਾਰਟ 2, ਉਹ ਦੇਖ ਸਕਦਾ ਹੈ। ਹੁਣ ਤੁਹਾਨੂੰ ਆਪਾਂ ਡਾਇਰੈਕਟ ਲੈ ਜਾਂਦੇ ਹਾਂ ਬਜ਼ੁਰਗਾਂ ਤੱਕ। ਰਸਤੇ ਦੇ ਵਿੱਚ ਸਾਨੂੰ ਸੰਘਣੇ ਜੰਗਲ 'ਚ ਲੋਕ ਨਜ਼ਰ ਆਏ ਆ, ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਤੇ ਆਪਾਂ ਜਾ ਰਹੇ ਸੀ ਜੀ ਉਹਨਾਂ ਬਜ਼ੁਰਗਾਂ ਨੂੰ ਮਿਲਣ ਵਾਸਤੇ ਰਸਤੇ 'ਚ, ਤੇ ਰਸਤੇ 'ਚ ਆਪਾਂ ਰੁਕੇ ਆ ਤੇ ਆਪਾਂ ਨੂੰ ਰਸਤੇ 'ਚ ਆਪਣੇ Hoshiarpur ਦੇ ਮਿਲੇ ਆ ਜੀ ਵਸਨੀਕ, ਇਹਨਾਂ ਨਾਲ ਕਰਦੇ ਆ ਗੱਲਬਾਤ। ਤੇ ਤੁਸੀਂ ਕਿੱਥੋਂ ਆਏ ਆ ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ।
ਮਾਂਝੀ ਤੋਂ।
ਅੱਛਾ, ਮਾਝੀ ਪਿੰਡ ਤੋਂ ਆਏ ਆ ਤੁਸੀਂ।
ਹਾਂਜੀ।
ਕੀ ਕੀ ਕਰਨ ਵਾਸਤੇ ਆਏ ਆ ਤੁਸੀਂ?
ਅਸੀਂ ਕੰਮ ਕਰਨ ਆਏ। ਹਾਂਜੀ।
ਅੱਛਾ, ਨਰੇਗਾ ਦਾ ਜਿਹੜਾ ਚੱਲਦਾ ਹੁੰਦਾ, ਠੀਕ ਹੈ, ਠੀਕ ਆ।
ਨਰੇਗਾ ਦਾ, ਹਾਂਜੀ।
ਤੇ ਕੀ ਕੰਮ ਕਰ ਰਹੇ ਆ?
ਅਸੀਂ ਆਹ ਸਰਵਾੜ ਵੱਢਦੇ, ਸਫਾਈ ਕਰਦੇ, ਹਾਂਜੀ, ਟਰਾਂਚਾ ਪੱਟਣੇ, ਬੂਟੇ ਲਾਣੇ।
ਅੱਛਾ, ਜਿਹੜੀਆਂ ਝਾੜੀਆਂ ਵਗੈਰਾ ਹਨਾ। ਅੱਛਾ, ਬੂਟੇ ਲੱਗਣਗੇ ਇੱਥੇ।
ਹਾਂਜੀ।
ਸੋ ਦੋਸਤੋ, ਜੰਗਲ ਦੇ ਵਿੱਚ ਅਸੀਂ ਸੰਘਣੇ ਜੰਗਲ ਦੇ ਵਿੱਚ ਆਏ ਆ। ਇਹ ਨਾ ਤੁਸੀਂ ਸਮਝੋ ਵੀ ਅਸੀਂ ਪਿੰਡ ਦੇ ਵਿੱਚ ਹੀ ਫਿਰਦੇ ਆ, ਇਹ ਨਾ ਸਮਝੋ ਵੀ ਆਪਾਂ ਪਿੰਡ ਦੇ ਵਿੱਚ ਆ। 5-7 ਕਿਲੋਮੀਟਰ ਕਾਫੀ ਡੀਪ ਜੰਗਲ ਦੇ ਵਿੱਚ ਆ ਗਏ ਆ ਅਸੀਂ।
ਜੰਗਲ।
ਦੇਖੋ ਕਿੰਨਾ ਹਾਰਡ ਵਰਕ ਹੈ ਇਹਨਾਂ ਦਾ, ਤੇ ਜੰਗਲ ਦੇ ਵਿੱਚ ਸਾਫ਼ ਸਫਾਈ ਦਾ ਕੰਮ ਕਰ ਰਹੇ ਆ, ਆਪਣੇ ਪੰਜਾਬ ਦੇ ਲੋਕ ਆ। ਕਿੰਨੀ ਕੁ ਦਿਹਾੜੀ ਆ?
ਦਿਹਾੜੀ 303 ਰੁਪਈਏ।
ਅੱਛਾ, 303 ਰੁਪਈਏ ਆ, ਮਤਲਬ ਕਿ ਠੀਕ ਆ। ਮਤਲਬ ਕਿ ਤੁਸੀਂ ਜਿੱਦਾਂ ਜੰਗਲ ਦੇ ਵਿੱਚ ਕੰਮ ਕਰਦੇ, ਤੁਹਾਡੇ ਹਿਸਾਬ ਨਾਲ ਠੀਕ ਆ ਮਤਲਬ, ਹੈ ਨਾ?
ਹਾਂਜੀ। ਹਾਂਜੀ।
ਤੇ ਠੀਕ ਹੈ ਜੀ, 300 ਕੁਛ ਰੁਪਈਏ ਇਹਨਾਂ ਨੂੰ ਮਿਲਦੇ ਆ ਦਿਹਾੜੀ ਦੇ। ਤੇ ਤੁਸੀਂ ਦੇਖ ਹੀ ਰਹੇ ਆ ਕਿੰਨਾ ਹਾਰਡ ਵਰਕ ਹੈ ਇਹਨਾਂ ਦਾ। ਤੇ ਅਸੀਂ ਜੀ ਜਾ ਰਹੇ ਹਾਂ ਉੱਪਰ, ਬਜ਼ੁਰਗਾਂ ਦੇ ਕੋਲ ਜਾ ਰਹੇ ਹਾਂ ਜਿਹੜੇ ਉੱਪਰ ਰਹਿੰਦੇ ਆ। ਤੇ ਕੀ ਨਾਂ ਆ ਉਹਨਾਂ ਦਾ? ਵੈਸੇ ਪਹਿਲਾਂ ਵੀ ਅਸੀਂ ਵੀਡੀਓ ਬਣਾ ਕੇ ਗਏ ਉਹਨਾਂ ਦੀ।
ਆ ਜਿਹੜੇ ਗਏ ਕਸ਼ਮੀਰੀ ਬਾਬਾ।
ਹਾਂਜੀ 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 ਹਾਂਜੀ। ਇਹਨਾਂ ਦਾ ਕੀ ਕਸ਼ਮੀਰੀ ਨਾਂ ਹੈ ਨਾ ਇਹਨਾਂ ਦਾ?
ਹਾਂਜੀ।
ਤੇ ਪਿਛਲੀ ਵਾਰ ਵੀ ਅਸੀਂ ਦੋਸਤੋ ਵੀਡੀਓ ਬਣਾਈ ਸੀ, ਤੁਹਾਨੂੰ ਪਤਾ ਆ। ਤੇ ਮੈਂ ਸੋਚਿਆ ਇਹਨਾਂ ਨੂੰ ਵੀ ਪੁੱਛ ਲਈਏ, ਉਹਨਾਂ ਨੂੰ ਵੀ ਜਾਣਕਾਰੀ ਹੈਗੀ ਉਹਨਾਂ ਬਾਰੇ, ਬਜ਼ੁਰਗਾਂ ਬਾਰੇ। ਤੇ ਉਹਨਾਂ ਬਾਰੇ ਤੁਸੀਂ ਵੀ ਦੱਸਿਓ ਕਿੱਦਾਂ ਰਹਿੰਦੇ ਆ ਉਹ ਜੰਗਲ ਦੇ ਵਿੱਚ।
ਅਸੀਂ ਕਦੀ ਗਏ
ਅੱਛਾ, ਤੁਸੀਂ ਦੇਖਿਆ ਨਹੀਂ ਵੈਸੇ?
ਨਹੀਂ, ਅਸੀਂ ਗਏ ਨਹੀਂ ਗੇ ਕਦੇ।
ਅੱਛਾ, ਮੁਲਾਕਾਤ ਨਹੀਂ ਹੋਈ ਉਹਨਾਂ ਨਾਲ ਕਦੀ?
ਆ ਗਏ ਓਦਾਂ ਤਾਂ ਸਾਡੇ ਪਿੰਡ ਦੇ ਹੀ ਆ ਇਹ।
ਅੱਛਾ, ਤੁਹਾਡੇ ਪਿੰਡ ਦੇ ਹੀ ਆ, ਠੀਕ ਆ।
ਹਾਂਜੀ, ਮਾਂਝੀ ਦੇ ਹੀ ਆ।
ਨਹੀਂ, ਪਿਛਲੀ ਵਾਰੀ ਅਸੀਂ ਬਣਾਈ ਆ ਉੱਦਾਂ ਵੀਡੀਓ ਉਹਨਾਂ ਦੀ, ਤੇ ਦੋ ਪਾਰਟ ਅਸੀਂ ਬਣਾਏ ਆ ਦੋਸਤੋ, ਦੋ ਪਾਰਟ ਆਪਾਂ ਬਣਾਏ ਆ ਪਹਿਲਾਂ, ਤੇ ਉਹ ਤੁਸੀਂ ਦੋ ਪਾਰਟ ਦੇਖ ਸਕਦੇ ਆ ਜਾ ਕੇ ਅਗਰ ਤੁਸੀਂ ਨਹੀਂ ਦੇਖੇ। ਤੇ ਹੋਰ ਤੁਹਾਨੂੰ ਫਿਰ ਵਧੀਆ ਲੱਗਦਾ ਜੀ ਕੰਮ ਕਰਨਾ ਇੱਥੇ?
ਹਾਂਜੀ।
ਠੀਕ ਲੱਗਦਾ, ਸਹੀ ਲੱਗਦਾ ਆ? ਕੋਈ ਡਰ ਖਤਰਾ ਜਾਨਵਰਾਂ ਦਾ?
ਨਹੀਂ ਨਹੀਂ।
ਮਤਲਬ ਦਿਨ ਦੇ ਟਾਈਮ ਤਾਂ ਕੋਈ ਖਤਰਾ ਨਹੀਂ ਨਾ?
ਨਹੀਂ।
ਤੇ ਕਿਹੜੇ ਕਿਹੜੇ ਜਾਨਵਰ ਆ ਇੱਥੇ?
ਇੱਥੇ ਬਾਘ ਹੀ ਆ ਜ਼ਿਆਦਾ।
ਤੇ ਲੈਪੜ ਜਾਂ ਬਾਘ, ਉਹ ਤੇਂਦੂਆ ਹੁੰਦਾ ਜਿਹੜਾ, ਉਹਦੀ ਤੇਂਦੂਏ ਦੀ ਗੱਲ ਕਰਦੇ ਤੁਸੀਂ।
ਹਾਂਜੀ, ਉਹੀ ਹੈ।
ਉਹ ਚਲੋ ਦੋਸਤੋ, ਚੱਲਦੇ ਆ ਹੁਣ ਆਪਾਂ ਅੱਗੇ ਤੇ ਇਹਨਾਂ ਨੂੰ ਕੰਮ ਕਰਨ ਦਿੰਦੇ ਆ, ਧੁੱਪ ਸੇਕਣ ਦਿੰਦੇ ਆ।
ਹੈ ਵੀ ਆ, ਹੈ ਵੀ ਨਹੀਂ। ਉੱਦਾਂ ਸਾਹਮਣੇ ਨਹੀਂ ਆਉਂਦੇ ਹੈਗੇ।
ਅੱਛਾ ਅੱਛਾ, ਤਾਂ ਮਤਲਬ ਡਰ ਜਾਂਦਾ ਜਾਨਵਰ ਹਨਾ। ਕਿਹੜਾ ਕਿਹੜਾ ਜਾਨਵਰ ਆ ਵੈਸੇ?
ਹਾਂ, ਬੰਦੇ ਲਾਗੇ ਨਹੀਂ ਆਉਂਦੇ। ਜਾਨਵਰ ਤਾਂ ਕਈ ਘੁੰਮਦੇ ਆ ਇੱਥੇ।
ਤੇ ਮਤਲਬ ਤੁਸੀਂ ਆਪਣੀ ਅੱਖੀਂ ਦੇਖਿਆ ਹੋਵੇ ਕਦੀ?
ਅੱਖੀ ਤਾਂ ਸਾਂਭਰ ਸੁੰਬਰ ਹੀ ਦੇਖੀਦੇ ਆ, ਹੋਰ ਤਾਂ ਨਹੀਂ ਹੈ ਕੁਛ ਵੀ।
ਮਤਲਬ ਕਿ ਤੇਂਦੂਆ ਵਗੈਰਾ ਨਹੀਂ ਦੇਖਿਆ ਕਦੀ?
ਨਹੀਂ ਨਹੀਂ, ਹੈ ਪੈੜਾਂ ਦੀਦੀਆਂ ਉੱਦਾਂ।
ਉੱਦਾਂ ਹੈਗੇ ਆ ਵੈਸੇ? ਅੱਛਾ ਅੱਛਾ, ਨਹੀਂ ਮੈਂ ਕਈ ਵਾਰੀ ਅਸੀਂ। ਸੋ ਹੁਣ ਆਪਾਂ ਪਹੁੰਚ ਗਏ ਹਾਂ ਦੋਸਤੋ ਲੋਕੇਸ਼ਨ ਤੇ, ਆਪਾਂ ਚੜ੍ਹਾਈ ਚੜ੍ਹ ਰਹੇ ਹਾਂ, ਕਾਫੀ ਥੋੜ੍ਹਾ ਜਿਹਾ ਉੱਚਾ ਆ ਤੇ ਉਸ ਲੋਕੇਸ਼ਨ ਤੇ ਆਪਾਂ ਪਹੁੰਚ ਗਏ ਹਾਂ ਜਿੱਥੇ ਆਪਾਂ ਪਹਿਲਾਂ ਆਏ ਸੀਗੇ ਫਸਟ ਵੀਡੀਓ ਦੇ ਵਿੱਚ ਤੇ ਸੈਕੰਡ ਵੀਡੀਓ 'ਚ ਆਪਾਂ ਦਿਖਾ ਚੁੱਕੇ ਹਾਂ ਸਰ ਤੁਹਾਨੂੰ। ਤੇ ਇਹ ਹੈਗਾ ਉਹਨਾਂ ਬਜ਼ੁਰਗਾਂ ਦਾ ਏਰੀਆ, ਬਜ਼ੁਰਗ ਇੱਥੇ ਹੈਗੇ ਆ। ਅਗਰ ਤੁਸੀਂ ਪਾਰਟ 1 ਤੇ ਪਾਰਟ 2 ਨਹੀਂ ਦੇਖਿਆ, ਉਹ ਦੇਖ ਲਿਓ, ਉਹਦੇ 'ਚ ਆਪਾਂ ਤੁਹਾਨੂੰ ਸਾਰਾ ਘੁੰਮ ਕੇ ਦਿਖਾਇਆ। ਇਸ ਵੀਡੀਓ 'ਚ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਸੋ ਤੁਸੀਂ ਉੱਦਾਂ ਦੇਖ ਸਕਦੇ ਆ, ਘੁੰਮ ਕੇ ਤੁਹਾਨੂੰ ਦਿਖਾ ਦਿੰਦੇ ਆ ਵੀ ਇਹ ਬਜ਼ੁਰਗਾਂ ਦਾ ਉਹ ਏਰੀਆ ਆ ਤੇ ਆਹੀ ਉਹ ਹੱਟ ਆ ਉਹਨਾਂ ਦੀ, ਤੁਸੀਂ ਦੇਖ ਸਕਦੇ ਆ ਜਿੱਥੇ ਉਹ ਰਹਿੰਦੇ ਸੀਗੇ। ਸੋ ਆਪਾਂ ਦੋਸਤੋ ਆ ਗਏ ਆ ਦੁਬਾਰਾ ਬਜ਼ੁਰਗਾਂ ਦੇ ਕੋਲ। ਤੁਸੀਂ ਪਹਿਲਾਂ ਵੀ ਇਹ ਸਾਰਾ ਏਰੀਆ ਦੇਖਿਆ ਹੈ ਬਜ਼ੁਰਗਾਂ ਦਾ, ਸੋ ਦੁਬਾਰਾ ਦਿਖਾਉਣ ਦੀ ਲੋੜ ਨਹੀਂ ਆ। ਤੁਸੀਂ ਪਾਰਟ 1 ਤੇ ਪਾਰਟ 2 ਦੇਖ ਲਿਓ ਤੇ ਉਸ ਤੋਂ ਬਾਅਦ ਇਹ ਪਾਰਟ 3 ਤੁਸੀਂ ਦੇਖ ਸਕਦੇ ਆ। ਤੇ ਹੁਣ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਰਾਧਾ ਸਵਾਮੀ ਜੀ, ਸਤਿ ਸ਼੍ਰੀ ਅਕਾਲ।
ਰਾਹ ਸਮਝੀ ਜੀ।
ਸੋ ਆਪਾਂ ਆ ਗਏ ਆ ਜੀ ਬਜ਼ੁਰਗਾਂ ਦੇ ਕੋਲ ਤੇ ਹੁਣ ਜਿਹੜੇ ਮੇਰੇ ਦਰਸ਼ਕਾਂ ਨੇ, ਦੇਖਣ ਵਾਲੇ ਨੇ ਸਵਾਲ ਪੁੱਛੇ ਸੀਗੇ, ਉਹੀ ਤੁਹਾਡੇ ਸਵਾਲਾਂ ਦੇ ਜਵਾਬ ਦੇਣੇ ਆਪਾਂ ਦੋਸਤੋ। ਸਭ ਤੋਂ ਪਹਿਲਾਂ ਤਾਂ ਮੇਰਾ ਇਹੀ ਸਵਾਲ ਆ ਵੀ ਤੁਸੀਂ ਜਿੱਦਾਂ ਘਰ ਤੋਂ ਦੂਰ ਰਹਿੰਦੇ ਆ ਆਪਣੇ, ਇਹ ਤੁਹਾਡੀ ਇੱਛਾ ਆ ਕਿ ਜਾਂ ਤੁਹਾਡੀ ਕੋਈ ਘਰੇਲੂ ਪਰੇਸ਼ਾਨੀ ਆ?
ਇਹਦਾ ਭਾਰਤੀ ਦੇ ਵਿੱਚ ਵਿਘਨ ਤੋਂ ਦੂਰ ਰਹਿਣ ਲਈ ਇੱਥੇ ਆ ਜਾਈਦਾ।
ਠੀਕ ਹੈ ਜੀ, ਠੀਕ ਹੈ, ਮਤਲਬ ਕਿ ਤੁਹਾਨੂੰ ਹਾਂ
ਘਰ ਵਿੱਚ ਕਦੀ TV ਲਾ ਦਿੰਦੇ ਆ, ਕਦੀ ਮੋਬਾਇਲ ਲਾ ਪੈਂਦੇ ਦੇਖਣ, ਕਦੀ ਡੈਕ ਲਾ ਦਿੰਦੇ ਆ, ਰੌਲਾ ਪਾਈ ਜਾਂਦੇ ਆ।
ਠੀਕ ਹੈ ਜੀ।
ਭਾਰਤੀ 'ਚ ਇਕਾਂਤ ਨਹੀਂ ਮਿਲਦਾ ਇੰਨਾ ਵੱਧ।
ਤੇ ਤੁਹਾਨੂੰ ਕੋਈ ਦਿਮਾਗੀ ਪਰੇਸ਼ਾਨੀ ਤਾਂ ਨਹੀਂ? ਦਿਮਾਗੀ ਤੌਰ ਤੇ ਤੁਸੀਂ ਅਪਸੈਟ ਤਾਂ ਨਹੀਂ?
ਦਿਮਾਗ ਤਾਂ ਗੁਰੂ ਦੇ ਹਵਾਲੇ ਆ।
ਠੀਕ ਹੈ ਜੀ,
ਹਾਂ, ਪਰੇਸ਼ਾਨੀ ਦਾ ਸੱਚਾਈ ਨੂੰ ਪਰੇਸ਼ਾਨ ਹੋਣਾ ਪੈ ਜਾਂਦਾ, ਪਰ ਜਿੱਤ ਦੀ ਜ਼ਰੂਰ ਆ।
ਠੀਕ ਹੈ ਜੀ।
ਇੱਥੇ ਜ਼ੁਲਮ ਹੋ ਰਿਹਾ, ਮੇਰੇ ਗੁਰੂ ਨੇ ਦੱਸਿਆ, ਮੈਂ ਬਿਆਸ ਡੇਰੇ ਪੈਦਲ ਤੁਰ ਕੇ ਵੀ ਜਾਂਦਾ ਰਿਹਾ।
ਪੈਦਲ ਵੀ ਜਾਂਦੇ ਰਹੇ ਤੁਸੀਂ?
ਹਾਂਜੀ, ਕਈ ਵਾਰੀ ਗਿਆ।
ਅੱਛਾ, ਕਦੋਂ ਜਾਣਾ ਸ਼ੁਰੂ ਕੀਤਾ ਸੀ ਉੱਥੇ?
ਬਿਆਸ ਤੇ ਤਾਂ ਬਚਪਨ ਤੋਂ ਜਾਂਦੇ ਉੱਦਾਂ।
ਮਤਲਬ ਤੁਹਾਡੀ ਲਗਨ ਬਿਆਸ ਡੇਰੇ ਨਾਲ ਲੱਗੀ।
ਆਹੋ, ਫਿਰ ਵੱਧ ਗਈ, ਜਿੱਦਾਂ ਜਿੱਦਾਂ ਉਮਰ ਸਰੀਰ ਦੀ ਵੱਧਦੀ ਰਹੀ, ਲਗਨ ਵੀ ਵੱਧਦੀ ਰਹੀ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ, ਤੁਹਾਨੂੰ ਦੂਜੇ ਸਵਾਲ ਦਾ ਵੀ ਆਪਣੇ ਦਾ ਆਨਸਰ ਮਿਲ ਗਿਆ ਵੀ ਜਿਹੜੇ ਬਜ਼ੁਰਗ ਆ, ਦਿਮਾਗੀ ਤੌਰ ਤੇ ਵੀ ਕੋਈ ਪਰੇਸ਼ਾਨੀ ਨਹੀਂ ਇਹਨਾਂ ਨੂੰ, ਇਹਨਾਂ ਦਾ ਘਰ-ਬਾਰ ਵੀ ਬਿਲਕੁਲ ਵਧੀਆ ਆ, ਘਰੋਂ ਵੀ ਇਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ। ਇਹ ਸਿਰਫ ਤੇ ਸਿਰਫ ਕੁਦਰਤ ਦੇ ਨਾਲ ਜੁੜਨਾ ਚਾਹੁੰਦੇ ਆ, ਆਪਣੇ ਗੁਰੂ ਦੀ ਭਗਤੀ ਕਰਨਾ ਚਾਹੁੰਦੇ ਆ, ਕਿਉਂਕਿ ਮੈਨੂੰ ਦੇਖਣ ਵਾਲਿਆਂ ਨੇ ਕਿਹਾ ਵੀ ਬਾਬਾ ਜੀ ਤਾਂ ਇਹ ਤਾਂ ਬਾਬਾ ਬਣਨਾ ਚਾਹੁੰਦੇ ਆ, ਜਿੱਦਾਂ ਬਾਕੀ ਡੇਰੇ ਖੁੱਲ੍ਹੇ ਹੋਏ, ਇੱਥੇ ਡੇਰਾ ਖੁੱਲ੍ਹ ਜੂਗਾ ਇੱਕ ਦਿਨ ਇੱਦਾਂ ਇੱਦਾਂ। ਤੇ ਮੈਂ ਉਹਨਾਂ ਨੂੰ ਕਮੈਂਟ ਦੇ ਵਿੱਚ ਵੀ ਦੱਸਿਆ ਸੀ ਵੀ ਬਜ਼ੁਰਗ ਸਿਰਫ ਤੇ ਸਿਰਫ ਆਪਣੀ ਕੁਦਰਤ ਦੇ ਨਾਲ ਜੁੜ ਕੇ ਭਗਤੀ ਕਰਨਾ ਚਾਹੁੰਦੇ ਬਸ।
ਅਸੀਂ ਤਾਂ ਪਹਿਲੇ ਤਾਂ ਬਾਬੇ ਆ। ਹਾਂਜੀ, ਹੋਰ ਸਾਡਾ ਕੋਈ ਮਕਸਦ ਨਹੀਂ।
ਹੋਰ
ਇਹ ਗੱਲ ਇਹ ਆ, ਭਗਤੀ ਕਰਨੀ ਦਾ ਸ਼ੌਂਕ ਹੋਣਾ ਚਾਹੀਦਾ ਸੱਚਾ।
ਹਾਂਜੀ ਹਾਂਜੀ ਹਾਂਜੀ
ਲੋਕੀ ਸੈਰ ਸਪਾਟਾ ਕਰਨ ਆਉਂਦੇ ਆ, ਕੋਈ ਪਿਕਨਿਕ ਕਰਨ, ਕੋਈ ਕੁਛ ਕਰਨ ਆਉਂਦਾ, ਉਹਦਾ ਕੀ ਫਾਇਦਾ?
ਹਾਂਜੀ ਹਾਂਜੀ ਹਾਂਜੀ
ਗੱਲ ਇਹ ਆ, ਭਗਤੀ ਵਾਲੇ ਪਾਸੇ ਜੁੜਨਾ ਚਾਹੀਦਾ।
ਹਾਂਜੀ, ਨਾਲ ਨਾਲ ਭਗਤੀ ਵੀ ਕਰਨੀ ਚਾਹੀਦੀ ਆ।
ਭਗਤੀ ਕਰਨੇ ਵਾਲੀਆਂ ਰੂਹਾਂ ਬਿਰਲੀਆਂ ਬਿਰਲੀਆਂ ਆਉਂਦੀਆਂ ਹੁੰਦੀਆਂ, ਬਾਕੀ ਵੱਧ ਆਉਂਦੀਆਂ ਹੁੰਦੀਆਂ।
ਹੂੰ ਹੂੰ ਹੂੰ। ਤੁਸੀਂ ਮੋਬਾਇਲ ਰੱਖਣ ਦਾ ਵੀ ਆਪਣਾ ਕਾਰਨ ਦੱਸ ਦਿਓ ਇੱਕ ਵਾਰੀ, ਤੁਸੀਂ ਫੋਨ ਕਿਉਂ ਰੱਖਿਆ ਹੋਇਆ?
ਮੋਬਾਇਲ ਵਿੱਚ ਮੇਰਾ ਗੁਰੂ ਆਉਂਦਾ ਆ।
ਅੱਛਾ, ਤੁਹਾਡੇ ਗੁਰੂਆਂ ਦੀ ਵਿੱਚ ਬਾਣੀ ਜਾਂ ਸ਼ਬਦ ਵਗੈਰਾ ਆਉਂਦੇ, ਤੁਸੀਂ ਉਹ ਪੜ੍ਹਦੇ ਆ।
ਹਾਂ, ਗੁਰੂ ਆਉਂਦਾ, ਉਹਦੇ ਗੱਲਬਾਤ ਹੁੰਦੀ ਆ ਗੁਰੂ ਦੇ ਨਾਲ।
ਠੀਕ ਹੈ, ਠੀਕ ਆ।
ਉਹ
ਤੇ ਮੈਨੂੰ ਇਹ ਵੀ ਪੁੱਛਿਆ ਸੀਗਾ ਸਵਾਲ 'ਚ, ਸੋਰਸ ਆ ਲਾਈਟ ਵਗੈਰਾ ਉਹਨਾਂ ਕੋਲ ਹੈਗੀ ਆ, ਤੇ ਲਾਈਟ ਆਪਣਾ ਪ੍ਰਬੰਧ ਕੀ ਆ ਲਾਈਟ ਦਾ?
ਮੈਂ ਸੋਲਰ ਲਾਇਆ ਆ।
ਅੱਛਾ, ਸੋਲਰ, ਮਤਲਬ ਉਹ ਜਿਹੜੀ ਪਲੇਟ ਜੀ ਹੁੰਦੀ ਸੋਲਰ ਵਾਲੀ, ਉਹ ਲਗਾਈ ਹੋਈ ਹੈ।
ਆਹੋ।
ਸੋ ਸੋਲਰ ਪਲੇਟ ਇਹਨਾਂ ਨੇ ਲਗਾਈ ਹੋਈ ਆ, ਜਿਹਦੇ ਨਾਲ ਇਹ ਮੋਬਾਇਲ ਆਪਣਾ ਚਾਰਜ ਕਰ ਲੈਂਦੇ ਆ, ਤੇ ਫਿਰ ਉਹ ਆਪਣੇ ਸਿਰਫ ਤੇ ਸਿਰਫ ਆਪਣੇ ਗੁਰੂ ਦੀ ਜਿਹੜੀ ਬਾਣੀ ਹੈ ਨਾ, ਉਹ ਇਹਨਾਂ ਨੇ ਸੁਣਨ ਵਾਸਤੇ ਰੱਖਿਆ ਹੋਇਆ ਦੋਸਤੋ ਮੋਬਾਇਲ। ਤੇ ਤੁਸੀਂ ਮੈਨੂੰ ਇਹ ਦੱਸਿਓ ਬਜ਼ੁਰਗੋ, ਜਿੱਦਾਂ ਹੁਣ ਪਾਣੀ ਪੂਣੀ ਲੈ ਕੇ ਆਉਣਾ ਹੁੰਦਾ ਆ ਤੁਹਾਨੂੰ ਚਾਹੀਦਾ?
ਪਾਣੀ ਇੱਧਰ ਜਾਈਦਾ ਆ, ਥੱਲੇ ਬਣਿਆ ਆ ਆਹੋ, ਉੱਥੇ ਪਾਣੀ ਨਿਕਲਦਾ ਪਹਾੜੀ ਵਿੱਚੋਂ, ਗਰਮ ਪਾਣੀ ਨਿਕਲਦਾ।
ਅੱਛਾ, ਥੱਲੇ ਖੱਡ ਚੋਂ ਪਾਣੀ ਲੈ ਕੇ ਆਉਂਦੇ ਆ? ਅੱਛਾ, ਪਹਾੜੀ ਚੋਂ ਪਾਣੀ ਜਿਹੜਾ ਨਿਕਲਦਾ ਤੁਸੀਂ ਉਹ ਅੱਛਾ, ਗਰਮ ਪਾਣੀ ਨਿਕਲਦਾ ਆ।
ਹਾਂ, ਸਵੇਰੇ ਸਵੇਰੇ ਵੱਧ ਗਰਮ ਹੁੰਦਾ।
ਠੀਕ ਠੀਕ ਆ, ਮਤਲਬ ਕੋਸਾ ਜਿਹਾ ਪਾਣੀ ਨਿਕਲਦਾ ਤੇ ਉਹ ਤੁਸੀਂ ਲੈ ਆਉਣੇ ਆ, ਮਤਲਬ ਉਹ ਸਵੇਰੇ ਸਵੇਰੇ ਤੁਸੀਂ ਲੈ ਕੇ ਆਉਂਦੇ ਆ ਤੇ ਉਹ ਪਾਣੀ ਵਰਤਦੇ ਆ।
ਆਹ ਕੋਸਾ ਜਿਹਾ, ਕੋਸਾ ਜਿਹਾ। ਹਾਂ, ਆਹੋ।
ਖਾਣਾ ਬਣਾਉਣ ਲਈ ਵੀ ਉਹੀ ਪਾਣੀ ਵਰਤਦੇ ਆ, ਤੇ ਨਹਾਉਣ ਵਾਸਤੇ?
ਖਾਣਾ ਬਣਾਉਣ ਲਈ ਵੀ, ਨਹਾਉਣ ਲਈ ਵੀ।
ਅੱਛਾ, ਨਹਾਉਣ ਵਾਸਤੇ ਵੀ। ਸੋ ਦੋਸਤੋ, ਥੱਲੇ ਖੱਡ ਦੇ ਵਿੱਚੋਂ ਪਾਣੀ ਲੈ ਕੇ ਆਉਂਦੇ ਆ ਤੇ ਉਹ ਵੀ ਆਪਾਂ ਤੁਹਾਨੂੰ ਦਿਖਾ ਦੇਵਾਂਗੇ ਕਿੱਥੋਂ ਆਉਂਦਾ। ਸਵੇਰੇ ਸਵੇਰੇ ਕਹਿੰਦੇ ਗਰਮ ਪਾਣੀ ਨਿਕਲਦਾ ਉੱਥੋਂ, ਕੋਸਾ ਜਿਹਾ ਪਾਣੀ ਹੋਊਗਾ ਚਲੋ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾ ਦੇਵਾਂਗੇ।
ਆਹੋ।
ਤੇ ਹੋਰ ਬਾਬਾ ਜੀ ਕਹਿੰਦੇ ਤੁਸੀਂ ਪਹਾੜੀ ਤੇ ਵੀ, ਇੱਧਰ ਵੀ ਤੁਹਾਡੀ ਸੀਗੀ ਕੋਈ ਬਣੀ ਹੋਈ ਗੁਫਾ ਉੱਪਰ ਪਹਾੜੀ ਦੇ?
ਇੱਧਰ ਆਓ ਦੂਰ, ਉੱਥੇ ਕਾਫੀ ਚਿਰ ਭਗਤੀ ਕਰਦਾ ਰਿਹਾ, 1.5 ਕੁ ਸਾਲ।
ਅੱਛਾ ਅੱਛਾ, ਠੀਕ ਆ, ਉੱਪਰ ਵੀ ਬਣਾਈ ਹੋਈ ਹੈ ਤੁਸੀਂ।
ਆਹੋ, ਫਿਰ ਢਿੱਠ ਗਈ।
ਅੱਛਾ, ਟੱਟ ਗਈ ਫਿਰ। ਟੱਟ ਕਿੱਦਾਂ ਗਈ ਜੀ?
ਉਹ ਬਰਸਾਤਾਂ ਦੇ ਵਿੱਚ ਮੀਂਹ ਬਹੁਤ ਪਏ, ਮੈਂ ਬਿਆਸ 'ਚ ਡੇਰੇ ਚਲ ਗਿਆ, ਸਤਸੰਗ ਸੁਣਦਾ ਸੀ, ਮਹਾਰਾਜ ਦੇ ਦਰਸ਼ਨ ਕਰਦਾ ਸੀ।
ਅੱਛਾ ਅੱਛਾ, ਮਤਲਬ ਤੁਸੀਂ ਇੱਥੇ ਨਹੀਂ ਹੈਗੇ ਸੀਗੇ।
ਜਦੋਂ ਮੁੜ ਕੇ ਆ ਕੇ ਦੇਖਿਆ ਤਾਂ ਢਿੱਠੀ ਹੋ ਸੀਗੀ।
ਚਲੋ ਠੀਕ
ਫਿਰ ਮੈਂ ਪਿੰਡ ਚਲ ਗਿਆ, ਉੱਥੇ ਆਪਣੇ ਘਰ ਭਗਤੀ ਕਾਫੀ ਚਿਰ ਕਰਦਾ ਰਿਹਾ।
ਤੇ
5 ਸਾਲਾਂ 6 ਸਾਲਾਂ ਬਾਅਦ ਫਿਰ ਇੱਥੇ ਆ ਗਿਆ, ਫਿਰ ਇੱਥੇ ਗੁਫਾ ਕੱਢੀ।
ਠੀਕ ਹੈ, ਠੀਕ। ਅੱਛਾ, ਫਿਰ ਇੱਥੇ ਬਣਾਈ ਤੁਸੀਂ ਉਹ ਜਿਹੜੀ ਪੁਰਾਣੀ ਆਪਾਂ ਤੁਹਾਨੂੰ ਜਿਹੜੀ ਆਪਾਂ ਪੁਰਾਣੀ ਦੋਸਤੋ ਦਿਖਾਈ ਸੀ ਗੁਫਾ, ਫਿਰ ਉਹਨਾਂ ਨੇ ਇੱਥੇ ਬਣਾਈ ਕਿਉਂਕਿ ਉਹਨਾਂ ਦੀ ਢੱਠ ਗਈ ਸੀ ਗੁਫਾ।
ਆਹੋ। ਇੱਥੇ ਫਿਰ ਕੁੱਲੀ ਬਣਾਈ ਹੋਈ ਬੜੀ ਵੱਡੀ, ਉਹਨੂੰ ਅੱਗ ਲੱਗ ਗਈ, ਫੂਕ ਹੋ ਗਈ।
ਅੱਛਾ ਜੀ। ਅੱਛਾ, ਉਹਨੂੰ ਅੱਗ ਲੱਗ ਗਈ ਸੀ।
ਆਹੋ, ਫਿਰ ਕੁੱਲੀ ਬਣਾਈ ਉੱਧਰ।
ਤੇ ਇੱਕ ਮੈਨੂੰ ਦੱਸਿਓ, ਤੇ ਜਿੱਦਾਂ ਕਾਫੀ ਮੈਨੂੰ ਸਵਾਲ ਆਏ, ਉਹ ਕਹਿੰਦੇ ਵੀ ਜੇ ਬਜ਼ੁਰਗ ਰਹਿੰਦੇ ਆ ਝੌਂਪੜੀ ਦੇ ਵਿੱਚ ਉੱਪਰ, ਤੇ ਉੱਪਰ ਤਾਂ ਜਾਨਵਰ ਵੀ ਚੜ੍ਹ ਸਕਦਾ ਆ, ਤੇ ਕੋਈ ਜਾਨਵਰ ਦਾ ਵੀ ਕੋਈ ਖਤਰਾ ਤਾਂ ਨਹੀਂ ਹੋਇਆ ਤੁਹਾਨੂੰ ਕਦੀ ਉੱਪਰ ਚੜ੍ਹਨ ਦਾ, ਵੀ ਜੇ ਚੜ੍ਹ ਜਾਂਦੇ ਆ ਜਾਂ ਕਿੱਦਾਂ?
ਦੇਖੋ ਜੀ, ਗੁਰੂ 'ਤੇ ਭਰੋਸਾ ਹੋਣਾ ਚਾਹੀਦਾ।
ਹਾਂਜੀ।
ਜੇ ਗੁਰੂ 'ਤੇ ਭਰੋਸਾ ਨਾ ਹੋਇਆ ਤਾਂ ਫਾਇਦਾ ਕੀ ਆ?
ਤੋ ਦੋਸਤੋ, ਤੁਹਾਨੂੰ ਸਵਾਲਾਂ ਦੇ ਜਵਾਬ ਮਿਲ ਗਏ ਹੋਣੇ ਆਪਣੇ, ਤੇ ਹੋਰ ਵੀ ਕੁਝ ਅਗਰ ਬਜ਼ੁਰਗ ਸਾਨੂੰ ਦਿਖਾਉਣਾ ਚਾਹੁੰਦੇ ਹੋਏ ਜਿਹੜੀ ਇਹਨਾਂ ਨੇ ਉੱਪਰ ਗੁਫਾ ਬਣਾਈ ਹੋਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂ ਅਗਰ ਸਾਡੇ ਨਾਲ ਜਾਣਗੇ ਤਾਂ ਫਿਰ ਆਪਾਂ ਤੁਹਾਨੂੰ ਨਾਲ ਲਿਜਾ ਕੇ ਦਿਖਾਵਾਂਗੇ ਤੇ ਨਹੀਂ ਤਾਂ ਆਪਾਂ ਇਕੱਲੇ ਜਾ ਕੇ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਅੱਗੇ ਜਾਂਦੇ ਹਾਂ ਦੋਸਤੋ।
ਹੁਣ ਤੁਹਾਨੂੰ ਇਸ ਪੀਂਘ ਦਾ ਰਾਜ ਦੱਸ ਦਿੰਦੇ ਆ ਜੋ ਬਜ਼ੁਰਗਾਂ ਨੇ ਪਾਈ ਸੀ। ਪਿਛਲੀ ਵਾਰੀ ਵੀ ਤੁਹਾਨੂੰ ਦਿਖਾਇਆ, ਬਜ਼ੁਰਗਾਂ ਨੇ ਦੱਸਿਆ ਵੀ ਇਹ ਪੀਂਘ ਉਹਨਾਂ ਨੇ ਬੱਚਿਆਂ ਵਾਸਤੇ ਬਣਾਈ ਆ, ਕਿਉਂਕਿ ਜਿਹੜੇ ਗੱਦੀ ਲੋਕ ਰਹਿੰਦੇ ਨੇ ਇੱਥੇ, ਉਹਨਾਂ ਦੇ ਬੱਚੇ ਕਿਸੇ ਟਾਈਮ ਆ ਕੇ ਇੱਥੇ ਖੇਡਦੇ ਆ ਤੇ ਇਹ ਪੀਂਘ ਵਗੈਰਾ ਉਹ ਝੂਟਦੇ ਰਹਿੰਦੇ ਆ। ਤੇ ਬਜ਼ੁਰਗ ਕਹਿੰਦੇ ਵੀ ਮੈਂ ਵੀ ਕਿਸੇ ਟਾਈਮ ਇੱਦਾਂ ਝੂਟ ਲੈਂਦਾ ਆ ਫਰੀ ਟਾਈਮ ਦੇ ਵਿੱਚ। ਸੋ ਤੁਹਾਨੂੰ ਪੀਂਘ ਦਾ ਵੀ ਆਪਾਂ ਰਾਜ ਜਿਹੜਾ ਦੱਸਤਾ। ਤੇ ਹੁਣ ਬਜ਼ੁਰਗ ਇੱਕ ਵਾਰ ਫੇਰ ਆਪਾਂ ਨੂੰ ਚੜ੍ਹ ਕੇ ਦਿਖਾ ਰਹੇ ਆ ਉੱਪਰ, ਜਿਹੜੀ ਬੇਰੀ ਦੇ ਉੱਤੇ ਉਹਨਾਂ ਨੇ ਆਪਣਾ ਜਗ੍ਹਾ ਬਣਾਈ ਹੋਈ ਆ ਬੈਠਣ ਵਾਸਤੇ, ਜਿੱਥੇ ਉਹ ਬੈਠ ਕੇ ਕਿਸੇ ਟਾਈਮ ਆਪਣੇ ਜਿਹੜੇ ਉਹਨਾਂ ਦੇ ਗੁਰੂ ਆ ਮੋਬਾਇਲ ਦੇ ਉੱਤੇ ਉਹਨਾਂ ਦੇ ਸ਼ਬਦ ਸੁਣਦੇ ਆ। ਤੇ ਇੱਕ ਵਾਰੀ ਫਿਰ ਸਾਨੂੰ ਚੜ੍ਹ ਕੇ ਦਿਖਾ ਰਹੇ ਆ। ਦੇਖੋ ਕਿੰਨੀ ਹੈਰਾਨੀ ਵਾਲੀ ਗੱਲ ਆ ਦੋਸਤੋ, ਕਿੰਨੀ ਫੁਰਤੀ ਦੇ ਨਾਲ ਇਹ ਜੋ ਬਜ਼ੁਰਗ ਆ ਚੜ੍ਹ ਜਾਂਦੇ ਆ ਉੱਪਰ। ਸੋ ਥੋੜ੍ਹੀ ਦੇਰ ਤੱਕ ਬਜ਼ੁਰਗ ਆਪਾਂ ਨੂੰ ਹੁਣ ਉਹਨਾਂ ਥਾਵਾਂ 'ਤੇ ਲੈ ਕੇ ਜਾਣਗੇ ਜਿੱਥੇ ਉਹਨਾਂ ਨੇ ਸਭ ਤੋਂ ਪਹਿਲਾਂ ਗੁਫਾ ਬਣਾਈ ਸੀ। ਫਿਰ ਉਹ ਸਾਨੂੰ ਉਹ ਜਗ੍ਹਾ ਦਿਖਾਉਣਗੇ ਜਿੱਥੋਂ ਕਿ ਉਹ ਪਾਣੀ ਭਰਦੇ ਆ। ਸਾਨੂੰ ਗੱਦੀ ਲੋਕਾਂ ਦੇ ਨਾਲ ਵੀ ਮਿਲਾਉਣਗੇ ਉਹ। ਸੋ ਤੁਸੀਂ ਵੀਡੀਓ ਦੇ ਨਾਲ ਦੋਸਤੋ ਬਣੇ ਰਹੋ, ਵੀਡੀਓ ਇੰਟਰਸਟਿੰਗ ਹੋਣ ਵਾਲੀ ਆ। ਤੁਹਾਨੂੰ ਉਹ ਚੀਜ਼ਾਂ ਆਪਾਂ ਦਿਖਾਉਣੀਆਂ ਜਿਹੜੀਆਂ ਤੁਸੀਂ ਦੇਖੀਆਂ ਨਹੀਂ। ਗੱਦੀ ਲੋਕਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨੀ ਆ। ਇਹ ਬਜ਼ੁਰਗਾਂ ਦੀ ਉਹ ਝੌਂਪੜੀ ਆ ਜਿਹੜੀ ਉਹਨਾਂ ਨੇ ਦਰਖਤ ਦੇ ਉੱਤੇ ਬਣਾਈ ਆ, ਸਾਨੂੰ ਉੱਪਰ ਚੜ੍ਹ ਕੇ ਦਿਖਾ ਰਹੇ ਆ। ਮੈਂ ਅੰਦਰੋਂ ਵੀ ਦਿਖਾਉਣੀ ਸੀ ਦੋਸਤੋ, ਪਰ ਥੋੜ੍ਹਾ ਜਿਹਾ ਜਿਹੜੀਆਂ ਪੌੜੀਆਂ ਵਗੈਰਾ ਉਹਨਾਂ ਨੇ ਬਣਾਈਆਂ ਹੋਣੀਆਂ ਆ, ਉਹ ਮੇਰਾ ਵੇਟ ਨਹੀਂ ਸੀ ਸਹਿ ਸਕਦੀਆਂ, ਕਿਉਂਕਿ ਮੇਰਾ ਵੇਟ ਜ਼ਿਆਦਾ ਆ। ਸੋ ਹੁਣ ਆਪਾਂ ਅੱਗੇ ਚੱਲਦੇ ਹਾਂ ਦੋਸਤੋ। ਤੁਸੀਂ ਹੈਰਾਨ ਹੋ ਜਾਓਗੇ ਦੋਸਤੋ, ਹੁਣ ਬਜ਼ੁਰਗ ਸਾਨੂੰ ਪਹਾੜ 'ਚੋਂ ਜੋ ਕੋਸਾ ਪਾਣੀ ਨਿਕਲਦਾ ਉਹ ਦਿਖਾਉਣਗੇ, ਜਿਹੜਾ ਉਹ ਖਾਣ ਪੀਣ ਲਈ, ਨਹਾਉਣ ਧੋਣ ਲਈ ਵਰਤਦੇ ਆ। ਉਸ ਤੋਂ ਬਾਅਦ ਉਹ ਸਾਨੂੰ ਗੁਫਾ ਵੱਲ ਲੈ ਕੇ ਜਾਣਗੇ ਤੇ ਫਿਰ ਗੱਦੀ ਲੋਕਾਂ ਨਾਲ ਮਿਲਾਉਣਗੇ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਦੋਸਤੋ।
ਤੇ ਹੁਣ ਆਪਾਂ ਨੀਚੇ ਆ ਗਏ ਆ ਦੋਸਤੋ ਤੁਰ ਕੇ, ਤੇ ਇੱਥੇ ਜਿੱਦਾਂ ਕਿ ਸਾਨੂੰ ਬਜ਼ੁਰਗਾਂ ਨੇ ਦੱਸਿਆ ਵੀ ਜਿਹੜਾ ਪਾਣੀ ਆ ਵਿੱਚੋਂ ਕੋਸਾ ਪਾਣੀ ਨਿਕਲਦਾ ਪਹਾੜ ਦੇ ਵਿੱਚੋਂ। ਸੋ ਆਪਾਂ ਹੁਣ ਤੁਹਾਨੂੰ ਦਿਖਾ ਦਿੰਨੇ ਆ ਜਿਹੜਾ ਉਹ ਪਾਣੀ ਆਪਣੇ ਨਹਾਉਣ ਧੋਣ ਵਾਸਤੇ ਤੇ ਆਪਣੀ ਡੇਲੀ ਜਿਹੜੀ ਦਿਨਚਰਿਆ ਉਹਦੇ ਵਾਸਤੇ ਜਿਹੜਾ ਪਾਣੀ ਆ ਉਹ ਵਰਤਦੇ ਆ। ਤੇ ਆਹ ਪਾਣੀ ਆ ਦੋਸਤੋ ਥੱਲਿਓਂ ਨਿਕਲਦਾ ਆ, ਮਾੜਾ ਜਿਹਾ ਜ਼ੂਮ ਕਰਕੇ ਦਿਖਾ ਦਿਓ ਤੁਸੀਂ ਬਿਲਕੁਲ ਥੱਲੇ। ਮੈਂ ਅੰਦਰ ਵੀ ਜਾਣ ਦੀ ਕੋਸ਼ਿਸ਼ ਕਰਦਾ ਕਿਉਂਕਿ ਮੈਂ ਬੂਟ ਪਾਏ ਹੋਏ ਆ, ਫਿਰ ਵੀ ਮੇਰਾ ਪਾਣੀ ਦੇਖੋ ਕਿੰਨਾ ਪੈਰ ਡੁੱਬ ਗਿਆ ਪਾਣੀ ਦੇ ਵਿੱਚ। ਤੇ ਪਾਣੀ ਸਾਫ਼ ਹੈ ਇਹਨਾਂ ਦਾ, ਇਹ ਇੱਥੋਂ ਆਪਾਂ ਗੰਦਾ ਨਹੀਂ ਚਲੋ ਕਰਨਾ ਕਿਉਂਕਿ ਵਰਤਦੇ ਆ ਪਾਣੀ ਇਹ। ਤੇ ਥੱਲਿਓਂ ਦੋਸਤੋ ਆਉਂਦਾ ਪਾਣੀ ਰਿਸ ਕੇ, ਤੁਸੀਂ ਦੇਖ ਸਕਦੇ ਆ। ਮੈਂ ਤੁਹਾਨੂੰ ਲਾਗਿਓਂ ਦਿਖਾ ਦਿੰਦਾ ਆ।
ਰਹਿਣ ਦੋ, ਸਹੀ ਦਿਖਦਾ।
ਹਾਂ, ਦਿਖਦਾ ਸੀ। ਤੇ ਇਹ ਪਾਣੀ ਇਹ ਵਰਤਦੇ ਆ ਤੇ ਇਹਨਾਂ ਵੱਲੋਂ ਕਿਹਾ ਗਿਆ ਵੀ ਕੋਸਾ ਪਾਣੀ, ਤੇ ਆਪਾਂ ਹੱਥ ਲਾ ਕੇ ਥੋੜ੍ਹਾ ਜਿਹਾ ਦੇਖਦੇ ਆ।
ਤੇ ਬਾਕੀ ਦੋਸਤੋ, ਜਿਹੜਾ ਪਾਣੀ ਆ ਰਿਹਾ ਆ, ਇਹ ਬਿਲਕੁਲ ਬਰਫ਼ ਵਰਗਾ ਠੰਡਾ ਆ। ਇਹਨੂੰ ਵੀ ਮੈਂ ਠੰਡਾ ਕਹਿ ਸਕਦਾ ਆ, ਪਰ ਜਿਹੜਾ ਕਿਉਂਕਿ ਵਿੱਚੋਂ ਨਿਕਲ ਰਿਹਾ, ਪਹਾੜੀ ਦੇ ਵਿੱਚੋਂ ਰਿਸ ਕੇ ਨਿਕਲ ਰਿਹਾ, ਇਸ ਕਰਕੇ ਇਸ ਪਾਣੀ ਨਾਲੋਂ ਇਸ ਪਾਣੀ ਦਾ ਟੈਂਪਰੇਚਰ ਜਿਹੜਾ ਆ ਥੋੜਾ ਜਿਹਾ ਘੱਟ ਆ।
ਠੰਡਾ ਆ ਵੀ ਇਹ ਘੱਟ ਆ ਠੰਡਾ।
ਸੋ ਕਿਹਾ ਜਾ ਸਕਦਾ ਵੀ ਗਰਮ ਆ ਪਾਣੀ। ਬੜੀ ਹੈਰਾਨੀ ਵਾਲੀ ਗੱਲ ਆ ਵੀ ਅੱਛਾ, ਸਵੇਰੇ ਸਵੇਰੇ ਵੱਧ ਗਰਮ ਹੁੰਦਾ।
ਸਵੇਰੇ ਸਵੇਰੇ ਵੱਧ ਗਰਮ ਹੁੰਦਾ। ਆਹੋ।
ਤੇ ਇੱਥੋਂ ਇਹ ਵਰਤਦੇ, ਪਾਣੀ ਲੈ ਕੇ ਜਾਂਦੇ ਆ। ਦੇਖੋ ਕਿੰਨੀ ਉਚਾਈ ਤੋਂ ਆ ਕੇ ਪਾਣੀ ਲੈ ਕੇ ਜਾਂਦੇ ਆ। ਸੋ ਹੁਣ ਆਪਾਂ ਅੱਗੇ ਚੱਲਦੇ ਆ ਤੇ ਹੁਣ ਬਜ਼ੁਰਗ ਸਾਨੂੰ ਅੱਗੇ ਲੈ ਕੇ ਜਾਣਗੇ, ਜਿਹੜੀ ਉਹਨਾਂ ਦੀ ਗੁਫਾ ਆ ਉਹ ਸਾਨੂੰ ਦਿਖਾਉਣਗੇ। ਆਪਾਂ ਨੂੰ ਲੈ ਕੇ ਜਾ ਰਹੇ ਹੁਣ ਬਜ਼ੁਰਗ, ਜਿੱਦਾਂ ਉਹਨਾਂ ਨੇ ਹਥਿਆਰ ਫੜਿਆ ਹੱਥ 'ਚ, ਕਿਉਂਕਿ ਖਤਰਾ ਆ, ਹਥਿਆਰ ਦੀ ਵੀ ਲੋੜ ਆ। ਸੋ ਤੁਸੀਂ ਵੀ ਜੇ ਆਉਣਾ ਇੱਧਰ ਤੇ ਹਥਿਆਰ ਲੈ ਕੇ ਆਇਓ। ਸੋ ਆ ਗਏ ਦੋਸਤੋ ਆਪਾਂ ਜਿੱਥੇ ਉਹਨਾਂ ਨੇ ਗੁਫਾ ਬਣਾਈ ਹੈ, ਤੁਹਾਨੂੰ ਦਿਖਾਉਂਦੇ ਆ ਹੁਣ ਆਪਾਂ।
ਰਾਤ ਵੀ ਇੱਥੇ ਰਹਿੰਦਾ।
ਇਹ ਜੋ ਗੁਫਾ ਹੈ ਬਜ਼ੁਰਗਾਂ ਨੇ ਕਾਫੀ ਹਾਈਟ ਤੇ ਬਣਾਈ ਹੋਈ ਸੀ, ਜਿਹੜੀ ਸਭ ਤੋਂ ਪਹਿਲਾਂ ਉਹਨਾਂ ਨੇ ਗੁਫਾ ਬਣਾਈ ਸੀ ਜਦੋਂ ਉਹ ਇੱਥੇ ਆਏ ਸੀ। ਸੋ ਢਿੱਗਾਂ ਡਿੱਗਣ ਦੇ ਨਾਲ, ਮੀਂਹ ਬਾਰਿਸ਼ ਦੇ ਨਾਲ ਕਾਫੀ ਜੋ ਨੁਕਸਾਨ ਹੋਇਆ ਇੱਥੇ, ਤੇ ਤੁਸੀਂ ਦੇਖ ਹੀ ਰਹੇ ਆ ਬਹੁਤ ਜ਼ਿਆਦਾ ਫਿਸਲਣ ਹੋ ਗਈ। ਸਾਨੂੰ ਵੀ ਉੱਪਰ ਜਾਣ 'ਚ ਬਹੁਤ ਤਕਲੀਫ ਹੋਈ, ਬਹੁਤ ਸਾਨੂੰ ਐਫਰਟ ਕਰਨਾ ਪਿਆ ਤੇ ਬਜ਼ੁਰਗ ਤਾਂ ਬਹੁਤ ਜਲਦੀ ਚੜ੍ਹ ਗਏ ਉੱਪਰ। ਸੋ ਹੁਣ ਆਪਾਂ ਤੁਹਾਨੂੰ ਉੱਪਰ ਡਾਇਰੈਕਟ ਲੈ ਕੇ ਜਾਂਦੇ ਹਾਂ ਤੇ ਜਾ ਕੇ ਦਿਖਾਉਂਦੇ ਹਾਂ ਉਹ ਜਿੱਥੇ ਗੁਫਾ ਬਣਾਈ ਸੀ। ਜਿੱਦਾਂ ਕਿ ਇਹਨਾਂ ਨੇ ਦੱਸਿਆ ਬਜ਼ੁਰਗਾਂ ਨੇ ਵੀ ਇੱਥੇ ਗੁਫਾ ਸੀ ਇਹਨਾਂ ਦੀ, ਉਹ ਢੱਠ ਗਈ ਹੋਈ ਹੁਣ। ਇਸ ਏਰੀਏ 'ਚ ਸੀ ਬਜ਼ੁਰਗੋ?
ਆਹੋ, ਇੱਥੇ ਸੀ।
ਅੱਛਾ, ਇੱਥੇ। ਸੋ ਬਾਰਿਸ਼ ਦੇ ਨਾਲ ਤੁਸੀਂ ਦੇਖ ਹੀ ਰਹੇ ਆ
ਆਹ ਪੱਥਰ ਉਹਦੇ
ਢੱਠ ਗਈ ਇਹ ਜਿਹੜੀ ਗੁਫਾ ਹੈ।
ਥੱਲੇ ਆ ਗਏ ਉਹ।
ਹਾਂ ਹਾਂ,
ਦਰਵਾਜ਼ਾ ਸੀ।
ਤੇ ਉੱਪਰੋਂ ਦੇਖ ਵੀ ਸਕਦੇ ਤੁਸੀਂ ਢਿੱਗ ਡਿੱਗਣ ਦੇ ਨਿਸ਼ਾਨ। ਤੇ ਤੁਸੀਂ ਇੱਥੇ ਮਤਲਬ ਬਣਾਈ ਸੀ?
ਹਾਂਜੀ।
ਤੁਸੀਂ ਦੇਖ ਹੀ ਰਹੇ, ਬਜ਼ੁਰਗਾਂ ਨੂੰ ਸਾਹ ਨਹੀਂ ਚੜਿਆ ਤੇ ਮੈਨੂੰ ਸਾਹ ਦੇਖੋ ਕਿੰਨਾ ਚੜ ਗਿਆ। ਮੇਰਾ ਸਾਹ ਫੁੱਲ ਗਿਆ ਚੜ ਕੇ। ਦੇਖੋ ਕਿੰਨੀ ਉਚਾਈ ਆ ਜਿੱਥੋਂ ਅਸੀਂ ਆਏ ਆ। ਕਾਫੀ ਵਿੱਚੋਂ ਮੈਂ ਕੱਟਿਆ ਵੀ ਆ ਕਿਉਂਕਿ ਚੜ੍ਹਾਈ ਬਹੁਤ ਤਿੱਖੀ ਸੀ ਤੇ ਬਜ਼ੁਰਗਾਂ ਨੂੰ ਸਾਹ ਨਹੀਂ ਚੜਿਆ ਤੇ ਸਾਨੂੰ ਸਾਹ ਚੜ ਗਿਆ। ਤੇ ਆਹ ਏਰੀਆ।
ਹੁਣ ਆਪਾਂ ਤੁਹਾਨੂੰ ਗੱਦੀ ਲੋਕਾਂ ਵੱਲ ਲੈ ਕੇ ਜਾਵਾਂਗੇ, ਉਹਨਾਂ ਦੇ ਨਾਲ ਮੁਲਾਕਾਤ ਕਰਾਂਗੇ। ਰਸਤੇ ਦੇ ਵਿੱਚ ਬਜ਼ੁਰਗਾਂ ਨੇ ਤਾਂ ਕਈ ਥਾਵਾਂ ਤੇ ਪੱਥਰਾਂ ਦੇ ਉੱਪਰ ਰੱਬੀ ਸ਼ਬਦ ਲਿਖੇ ਹੋਏ ਆ।
ਇੱਕ ਆਹ ਸਾਨੂੰ ਦਿਖਾਇਆ ਜੀ ਬਜ਼ੁਰਗਾਂ ਨੇ, ਜਿੱਥੋਂ ਗੱਦੀ ਲੋਕ ਜਿਹੜੇ ਆ ਪਾਣੀ ਭਰਦੇ ਆ। ਤੁਸੀਂ ਦੇਖ ਸਕਦੇ ਆ ਇੱਥੋਂ ਇਹ ਲੋਕ ਪਾਣੀ ਭਰਦੇ ਆ ਜੀ। ਕਿੰਨਾ ਸਾਫ਼ ਪਾਣੀ ਆ ਰਿਹਾ, ਤੁਸੀਂ ਦੇਖ ਹੀ ਸਕਦੇ ਆ। ਤੇ ਪੱਤਿਆਂ ਦੇ ਨਾਲ ਜਿਹੜਾ ਆ ਰਸਤਾ ਬਣਾਇਆ ਗਿਆ ਪਾਣੀ ਦਾ। ਤੇ ਆ ਪੱਥਰੀ ਏਰੀਆ ਦਾ ਪਾਣੀ ਦੇਖੋ ਤੁਸੀਂ ਕਿੰਨਾ ਠੰਡਾ ਤੇ ਕਿੰਨਾ ਸਾਫ਼ ਪਾਣੀ ਹੈ ਜੀ। ਇਹਨੂੰ ਆਪਾਂ ਪੀ ਵੀ ਸਕਦੇ ਆ ਤੇ ਵਧੀਆ ਜੀ ਮਿੱਠਾ ਪਾਣੀ ਆ, ਮੈਂ ਪੀ ਕੇ ਦੇਖਿਆ।
ਹੁਣ ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ ਹੈ ਵੀ ਇਹ ਪਾਣੀ ਕਿੱਥੋਂ ਆਉਂਦਾ। ਇੱਧਰਲੀ ਸਾਈਡ ਤੇ ਦੋਸਤੋ ਝਰਨਾ ਤੇ ਆ ਇੱਧਰਲੇ ਪਾਸੇ ਪਹਾੜ ਹੈ ਦੋਸਤੋ, ਜੰਗਲ ਵਾਲੇ ਪਾਸਿਓਂ ਇਹ ਪਾਣੀ ਆਉਂਦਾ ਹੈ ਦੋਸਤੋ। ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਗੱਦੀ ਲੋਕਾਂ ਨਾਲ ਮਿਲਦੇ ਹਾਂ। ਸੋ ਗੱਦੀ ਲੋਕਾਂ ਦਾ ਦੋਸਤੋ ਏਰੀਆ ਆ ਗਿਆ ਹੈ, ਬਜ਼ੁਰਗ ਸਾਨੂੰ ਲੈ ਆਏ ਆ ਉੱਥੇ। ਇਹ ਹਿਮਾਚਲ ਤੋਂ ਆਉਂਦੇ ਆ ਲੋਕ ਤੇ ਇੱਥੇ ਆ ਕੇ ਕੰਮ ਵਗੈਰਾ ਕਰਦੇ ਆ। ਕੀ ਕੰਮ ਕਰਦੇ ਆ, ਆਪਾਂ ਇਹਨਾਂ ਦੇ ਨਾਲ ਹੁਣ ਅੱਗੇ ਜਾ ਕੇ ਗੱਲਬਾਤ ਕਰਦੇ ਆ। ਦੇਖੋ ਕਿੰਨਾ ਖੂਬਸੂਰਤ ਏਰੀਆ ਦੋਸਤੋ ਇਹ ਆਪਣੇ ਪੰਜਾਬ ਦਾ।
ਆ ਇਹਨਾਂ ਦਾ ਏਰੀਆ ਦੋਸਤੋ, ਜਿੱਥੇ ਇਹਨਾਂ ਨੇ ਆਪਣੀਆਂ ਝੌਂਪੜੀਆਂ ਵਗੈਰਾ ਬਣਾਈਆਂ ਹੋਈਆਂ ਆ। ਗੱਦੀ ਲੋਕ, ਇਹਨਾਂ ਦੇ ਨਾਲ ਹੁਣ ਆਪਾਂ ਗੱਲਬਾਤ ਕਰਦੇ ਆ ਜੀ। ਜਿਹੜੇ ਗੱਦੀ ਲੋਕਾਂ ਕੋਲ ਆਪਾਂ ਨੂੰ ਬਜ਼ੁਰਗ ਲੈ ਕੇ ਆ ਰਹੇ ਸੀ, ਉਹ ਮਿਲੇ ਆ। ਤੇ ਤੁਸੀਂ ਕਦੋਂ ਦੇ ਰਹਿੰਦੇ ਆ ਜੀ ਇੱਥੇ?
ਅਸੀਂ ਜੀ ਆਏ ਦਸੰਬਰ ਦੀ 20 ਤਰੀਕ ਨੂੰ।
ਅੱਛਾ, ਦਸੰਬਰ ਦੀ 20 ਤਰੀਕ ਨੂੰ ਆਏ ਸੀ।
ਹਾਂਜੀ।
ਤੇ ਮਤਲਬ ਤੁਸੀਂ ਕੀ ਕੰਮ ਕਰਦੇ ਆ ਜੀ ਇੱਥੇ?
ਅਸੀਂ ਜੀ ਘਾਹ ਕੱਟਦੇ।
ਅੱਛਾ, ਘਾਹ ਕੱਟਦੇ ਆ।
ਹਾਂਜੀ।
ਇਹ ਗੱਦੀ ਲੋਕ ਨੇ ਜੀ ਹਿਮਾਚਲ ਚੰਬੇ ਤੋਂ ਜੀ?
ਹਾਂਜੀ, ਚੰਗਾ।
ਇਹ ਚੰਬੇ ਤੋਂ ਆਏ ਨੇ ਜੀ। ਤੇ ਜਿੱਦਾਂ ਤੁਸੀਂ ਇਕੱਲੇ ਰਹਿੰਦੇ ਆ ਇੱਥੇ, ਤੇ ਬੱਕਰੀਆਂ ਵਗੈਰਾ ਵੀ ਮੈਂ ਦੇਖੀਆਂ, ਬੱਕਰੀਆਂ ਵਗੈਰਾ ਵੀ ਰੱਖੀਆਂ?
ਹਾਂਜੀ। ਹਾਂਜੀ, ਬੱਕਰੀਆਂ ਰੱਖੀ ਅਸੀਂ।
ਠੀਕ ਆ, ਠੀਕ ਆ, ਬੱਕਰੀ। ਤੇ ਜਿੱਦਾਂ ਮਤਲਬ ਤੁਸੀਂ ਰਹਿੰਦੇ ਆ ਹੁਣ, ਤੁਹਾਡੀਆਂ ਬੱਕਰੀਆਂ ਵਗੈਰਾ ਵੀ ਆ, ਤੇ ਕਿੱਦਾਂ ਜਾਨਵਰ ਵਗੈਰਾ ਦਾ ਨਹੀਂ ਤੁਹਾਨੂੰ ਖਤਰਾ ਲੱਗਦਾ?
ਹਾਂਜੀ। ਆਂਦਾ ਹੈ ਜੀ, ਰਾਤ ਨੂੰ ਆਂਦਾ ਸੀ ਇੱਥੇ, ਅੱਗ ਹੁੰਦੀ ਬਾਲੀ ਵੀ, ਮੁੜ ਜਾਂਦਾ ਇੱਥੇ ਅੱਗ ਤੇ।
ਤੇ ਕਿਹੜਾ ਕਿਹੜਾ ਜਾਨਵਰ ਹੈ ਜੀ ਇੱਥੇ?
ਇੱਥੇ ਬਾਘ ਹੈ ਜ਼ਿਆਦਾ, ਤੇਂਦੂਆ ਵੀ ਹੈ।
ਸੁਣਿਆ ਕਿ ਅੱਛਾ, ਤੇਂਦੂਆ ਵੀ ਹੈ ਜੀ, ਠੀਕ ਆ।
ਹਾਂਜੀ।
ਇਹ ਕਈ ਲੋਕ ਜਿੱਦਾਂ ਕਹਿ ਦਿੰਦੇ ਆ ਸਾਨੂੰ ਵੀ ਹਮ ਪੰਜਾਬ ਦੇ ਵਿੱਚ ਜੰਗਲ ਹੈ ਨਹੀਂ ਗੇ, ਪੰਜਾਬ ਦਾ ਜੰਗਲ ਦਾ ਏਰੀਆ ਹੈ ਹੀ ਨਹੀਂ। ਸੋ ਦੋਸਤੋ, ਤੁਸੀਂ ਦੇਖ ਸਕਦੇ ਆ ਇਹ ਹਿਮਾਚਲ ਦੇ ਨੇ ਤੇ ਇਹ ਪੰਜਾਬ ਦੇ ਜੰਗਲ 'ਚ ਇਸ ਟਾਈਮ ਖੜੇ ਆ।
ਹਾਂਜੀ।
ਤੇ ਤੁਸੀਂ ਵੀ ਦੱਸ ਦਿਓ ਵੀ ਪੰਜਾਬ 'ਚ ਜੰਗਲ ਹੈਗੇ ਆ ਜੀ।
ਹਾਂਜੀ, ਬੜੇ ਜੰਗਲ ਹੈ ਇੱਥੇ ਵੀ।
ਹਾਂਜੀ, ਜੰਗਲ ਹੈਗੇ ਆ ਤੇ ਜਾਨਵਰ ਵੀ ਹੈਗੇ, ਇਹ ਵੀ ਦੱਸ ਦਿਓ।
ਹਾਂਜੀ। ਹਾਂਜੀ, ਜਾਨਵਰ ਵੀ ਹੈ ਜੀ।
ਤੇ ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਮਿਹਰਬਾਨੀ ਜੀ।
ਠੀਕ ਠੀਕ ਹੈ ਜੀ।
ਆਇਆ ਜੀ ਇਹਨਾਂ ਦਾ ਏਰੀਆ ਤੇ ਆ ਇਹਨਾਂ ਬੱਚੇ ਆ ਜੀ ਜਿਹੜੇ ਇੱਥੇ ਰਹਿੰਦੇ ਆ। ਦੇਖੋ, ਹਾਂ, ਕਿੱਦਾਂ ਬੱਚੇ? क्या नाम तुम्हारा? क्या नाम, नाम क्या है तुम्हारा?
ਅਨੀਤਾ।
ਅਨੀਤਾ। इसका क्या नाम है? ਕੀ ਨਾਂ ਤੇਰਾ? <laughs> ਦੇਖੋ ਦੋਸਤੋ, ਬੱਚੀ ਦੇਖੋ ਕਿੰਨੀ ਪਿਆਰੀ ਹੈ। ਕੀ ਨਾਂ ਤੇਰਾ? <laughs> ਦੇਖੋ ਕਿੰਨੇ ਖਤਰਨਾਕ ਏਰੀਏ ਦੇ ਵਿੱਚ ਰਹਿੰਦੀ ਹੈ ਬੱਚੀ। ਤੇ ਇਹ ਅੰਦਰ ਇਹਨਾਂ ਦਾ ਰਹਿਣ ਬਸੇਰਾ ਜੀ, ਜਿੱਦਾਂ ਇਹ ਰਹਿੰਦੇ ਅੰਦਰ ਆ। ਦੇਖੋ ਕਿੱਦਾਂ ਇਹਨਾਂ ਨੇ ਅੰਦਰ ਬਣਾਇਆ ਹੋਇਆ ਆ। ਮਿਲਿਆ ਜੀ ਭਾਜੀ ਹੁਣੀ ਤੇ ਬਜ਼ੁਰਗ ਵੀ ਨਾਲ ਖੜੇ ਆ। ਸੋ ਭਾਜੀ, ਮੈਨੂੰ ਇਹ ਦੱਸੋ, ਜਿੱਦਾਂ ਤੁਸੀਂ ਕਿੰਨੇ ਕੁ ਟਾਈਮ ਤੋਂ ਇੱਥੇ ਰਹਿ ਰਹੇ ਆ?
ਅਸੀਂ ਰਹਿਣਾ 4 ਮਹੀਨੇ।
ਅੱਛਾ, 4 ਮਹੀਨੇ ਰਹਿਣਾ ਹੁੰਦਾ ਇੱਥੇ।
2 ਮਹੀਨੇ ਹੋ ਗਏ, 2 ਮਹੀਨੇ।
ਠੀਕ ਹੈ ਜੀ।
ਬਸ ਇੱਥੇ ਦੇ ਨਿਕਲਣਾ ਸੀ, ਫਿਰ ਖੇਤੀਬਾੜੀ ਦਾ।
ਇੱਥੇ ਫਿਰ ਖੇਤੀਬਾੜੀ ਦਾ।
ਛੱਲੀ ਬਾਅਦ ਹੈ ਬੀਜਣੀ, ਕਣਕ ਹੈ ਵਾਹੀ, ਉਹ ਵੱਢਣੀ, ਉਹਦੇ ਬਾਅਦ ਆਲੂ ਵਗੈਰਾ ਲਾਣੇ ਅਸੀਂ, ਮੱਕੀ ਮੁੱਕੀ ਬੀਜਣੀ।
ਹੂੰ ਹੂੰ ਹੂੰ। ਠੀਕ ਆ, ਠੀਕ ਆ, ਠੀਕ ਆ। ਵੀ ਭਾਜੀ ਹੁਣੀ ਇੱਥੇ ਰਹਿੰਦੇ ਆ। ਸੋ ਮੈਂ ਉਹ ਵੀ ਤੁਹਾਡੇ ਬ੍ਰਦਰ ਹੀ ਆ ਮੇਰੇ ਖਿਆਲ ਨਾਲ।
ਹਾਂਜੀ। ਹਾਂ, ਬਰਾਦਰੀ ਹੈ ਮੇਰੇ।
ਹਾਂਜੀ, ਉਹਨਾਂ ਦੇ ਨਾਲ ਮੈਂ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਵੀ ਦੱਸਿਆ।
ਜੀ।
ਤੇ ਤੁਹਾਡੇ ਉੱਪਰ ਵੀ ਰਹਿੰਦੇ ਆ ਜੀ?
ਜੀ ਭਈਆ।
ਅੱਛਾ, ਆ ਮਾੜਾ ਜਿਹਾ ਉੱਪਰ ਵੀ ਦਿਖਾ ਦਿਓ ਇੱਧਰ ਆ ਕੇ ਵੀ ਉੱਪਰ ਵੀ ਝੌਂਪੜੀਆਂ ਬਣੀਆਂ ਹੋਈਆਂ। ਮੈਂ ਪਹਿਲਾਂ ਵੀ ਦਿਖਾਇਆ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਉੱਪਰ ਵੀ ਬਣੀਆਂ ਹੋਈਆਂ ਝੌਂਪੜੀਆਂ ਇਹਨਾਂ ਦੀਆਂ, ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਨੇ ਆ। ਉੱਪਰ ਵੀ ਲੋਕ ਰਹਿੰਦੇ ਨੇ ਇਹਨਾਂ ਦੇ। ਤੇ ਤੁਹਾਨੂੰ ਜਾਨਵਰ ਵਗੈਰਾ ਦਾ ਵੀ ਖਤਰਾ ਹੁੰਦਾ ਜਿਹਦਾ ਬੱਚੇ ਨਾਲ ਆ?
ਨਾ, ਇਹਦਾ ਸਾਨੂੰ ਨਹੀਂ ਖਤਰਾ ਕੋਈ।
ਅੱਛਾ ਜੀ,
ਅਸੀਂ ਇਕੱਠੇ ਹੋ ਕੇ ਰਹਿੰਦੇ ਨਾ, ਮਤਲਬ ਇਕੱਠੇ ਤੁਰਨਾ, ਸਭ ਕੁਝ ਇਕੱਠੇ ਨੇ ਜਾਣਾ, ਇਕੱਠੇ ਨੇ ਆਉਣਾ।
ਅੱਛਾ, ਇਸ ਕਰਕੇ ਖਤਰਾ ਨਹੀਂ ਹੁੰਦਾ।
ਇਸ ਕਰਕੇ ਖਤਰਾ ਨਹੀਂ ਹੈ ਮਤਲਬ। ਟਾਈਮ ਇਕੱਲੇ ਨੂੰ ਖਤਰਾ ਹੈਗਾ।
ਇਕੱਲਾ ਜਾਂਦਾ ਹੈ ਤਾਂ ਫਿਰ ਖਤਰਾ ਹੈ। ਅੱਛਾ, ਇਕੱਲੇ ਨੂੰ ਖਤਰਾ ਹੈ, ਮਤਲਬ ਤੁਸੀਂ ਗੈਦਰਿੰਗ 'ਚ ਜਾਂਦੇ, ਇਸ ਕਰਕੇ ਖਤਰਾ ਨਹੀਂ ਹੈਗਾ।
ਇਕੱਲਾ ਨਹੀਂ। ਹਾਂਜੀ ਹਾਂਜੀ, ਅਸੀਂ ਇਕੱਠੇ ਹੋ ਕੇ ਜਾਂਦੇ।
ਤੇ ਸਾਡੀਆਂ ਪਹਿਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਪਹਿਲੀਆਂ ਅਗਰ ਤੁਸੀਂ ਨਹੀਂ ਦੇਖੀਆਂ ਪਾਰਟ 1 ਤੇ 2, ਤੁਸੀਂ ਉਹ ਵੀ ਦੇਖ ਸਕਦੇ ਆ ਜਾ ਕੇ। ਤੇ ਕਾਫੀ ਇਹਨਾਂ ਨੂੰ ਜਾਨਵਰਾਂ ਵਗੈਰਾ ਦਾ ਵੀ ਖਤਰਾ ਆ, ਫਿਰ ਵੀ ਬੜੀ ਦਲੇਰੀ ਦੇ ਨਾਲ ਇੱਥੇ ਰਹਿੰਦੇ ਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂ, ਬਾਕੀ ਇਹਨਾਂ ਦਾ ਏਰੀਆ ਜਿੱਥੇ ਜਾਨਵਰ ਵਗੈਰਾ ਆਪਣੇ ਬੰਨ੍ਹਦੇ ਆ ਜੀ। ਇੱਧਰ ਇਹਨਾਂ ਦੇ ਬੱਚੇ ਆ ਜੀ ਅੰਦਰ, ਇਹ ਇਹਨਾਂ ਦਾ ਰਹਿਣ ਬਸੇਰਾ ਜੀ। ਆਹ ਗਾਈ ਬੰਨੀ ਹੋਈ ਆ ਇੱਥੇ। ਤੇ ਆਹ ਭਾਜੀ ਨਮਸਕਾਰ ਨਮਸਕਾਰ।
ये नमस्कार
ਅੰਦਰੋਂ ਦਿਖਾ ਦਵਾਂ ਮਾੜਾ ਜਿਹਾ?
दिखाओ भैया दिखाओ, कोई बात नहीं।
ਹਾਂ, ਤੇ ਇਹ ਇਹਨਾਂ ਦਾ ਅੰਦਰੋਂ ਆ ਜੀ, ਇਹ ਅੰਦਰ ਇਹਨਾਂ ਦਾ ਜੀ। ਤੇ ਆਹ ਭੈਣ ਕੋਈ ਰੋਟੀ ਬਣਾ ਰਹੀ ਆ, ਖਾਣਾ ਪਾਣੀ ਬਣਾ ਰਹੇ ਆ ਆਪਣਾ। ਤੇ ਇਹ ਇਹਨਾਂ ਦਾ ਰਹਿਣ ਬਸੇਰਾ ਜੀ। ਤੇ ਇੱਥੇ ਹੀ ਸੌਂਦੇ ਆ ਤੁਸੀਂ ਭਾਜੀ?
हाँ जी भैया, हाँ जी।
ਪਹਿਲਾਂ ਆਪਾਂ ਇਹਦਾ ਤੁਹਾਨੂੰ ਘੁੰਮ ਕੇ ਦਿਖਾ ਰਹੇ ਹਾਂ। ਤੇ ਆਹ ਰੋਟੀ ਬਣ ਰਹੀ ਹੈ ਦੇਖੋ ਚੁੱਲ੍ਹੇ ਤੇ। ਅਸੀਂ ਤਾਂ ਅੱਜ ਕੱਲ੍ਹ ਗੈਸ ਦੀਆਂ ਰੋਟੀਆਂ ਖਾਂਦੇ ਆ ਸ਼ਹਿਰਾਂ ਦੇ ਵਿੱਚ, ਤੇ ਇਹ ਖਾ ਰਹੇ ਆ ਜੀ ਰੋਟੀਆਂ ਚੁੱਲ੍ਹੇ ਦੀਆਂ, ਨੈਚੁਰਲ ਵਧੀਆ ਬਣਾ ਕੇ ਖਾਂਦੇ ਆ। ਤੇ ਇਹ ਇਹਨਾਂ ਦਾ ਰਹਿਣ ਬਸੇਰਾ ਜੀ, ਜਿੱਥੇ ਇਹ ਰਹਿੰਦੇ ਆ ਅੰਦਰ ਜੀ। ਦੇਖੋ ਘੱਟ ਫੈਸਿਲਿਟੀਆਂ ਹੋਣ ਦੇ ਬਾਵਜੂਦ ਵੀ ਕਿੰਨੀ ਵਧੀਆ ਜ਼ਿੰਦਗੀ ਜਿਹੜੀ ਆ ਆਪਣੀ ਬਤੀਤ ਕਰ ਰਹੇ ਆ, ਤੁਸੀਂ ਦੇਖ ਰਹੇ ਆ। ਤੇ ਇਹ ਬੱਚੇ ਆ ਜੀ। ਕੀ ਨਾਮ ਬੱਚੇ ਤੇਰਾ?
ना ये ना बता,
ਕਿਆ ਨਾਮ ਤੁਹਾਰਾ ਹੈ? ਤੇਰਾ ਕੀ ਨਾਮ ਬੇਟਾ?
ना बता, ना बता, फिल्म बन दे दिशा देवी दिशा।
ਅੱਛਾ, ਸ਼ਰਮਾਉਂਦੀ ਹੈ ਨਾ। ਚਲੋ ਠੀਕ ਹੈ। ਕੁੱਤਾ ਬੜਾ ਪਿਆਰਾ ਨਜ਼ਰ ਆਇਆ। ਕਿਹੜੀ ਨਸਲ ਦਾ ਕੁੱਤਾ ਇਹ?
बाण बाण बाण
ਪਾਣ ਬਾਣ। ਅੱਛਾ, ਇਹ ਮਤਲਬ ਕਿ ਲੋਕਲ ਬਰੀਡ ਹੁੰਦੀ ਜਾਂ ਕੋਈ?
ਲੋਕਲ ਲੋਕਲ ਆਪਣਾ ਚੰਬੇ ਦਾ।
ਅੱਛਾ, ਲੋਕਲ ਤੁਹਾਡਾ। ਅੱਛਾ, ਚੰਬੇ ਦਾ। ਇਹ ਚੰਬੇ ਦੀ ਬਰੀਡ ਹੈ ਜੀ। ਦੇਖੋ ਕਿੰਨਾ ਵਧੀਆ ਡੌਗ ਆ, ਕਿੰਨਾ ਖੂਬਸੂਰਤ ਡੌਗ ਆ। ਦੇਖੋ ਬਾਣ ਬਾਣ ਕਰਕੇ ਬਰੀਡ ਹੈ ਜੀ, ਇਹ ਚੰਬੇ ਦੀ ਲੋਕਲ ਬਰੀਡ ਆ। ਦੇਖੋ ਕਿੰਨਾ ਖੂਬਸੂਰਤ ਆ। ਆਹ ਦੇਖੋ ਜੀ ਬੱਚੇ ਮੇਮਣੇ ਤੇ ਬੱਚੇ ਨਾਲ ਖੇਡ ਰਹੇ ਆ, ਦੇਖੋ ਕਿੱਦਾਂ। ਤੇ ਬੱਚੇ ਵੀ ਬੜੇ ਦਲੇਰ ਆ ਜਿਹੜੇ ਇਸ ਜੰਗਲ 'ਚ ਰਹਿ ਲੈਂਦੇ ਆ। ਦੱਸਿਆ ਆਪਾਂ ਨੂੰ ਝੌਂਪੜੀਆਂ ਇਹਨਾਂ ਦੀਆਂ ਉੱਪਰ ਵੀ ਹੈਗੀਆਂ ਆ, ਸ਼ਾਇਦ ਤੁਸੀਂ ਆਹ ਦੇਖ ਹੀ ਰਹੇ ਹੋਵੋਗੇ ਕਿੰਨੀ ਹਾਈਟ ਤੇ ਉੱਪਰ ਆ। ਤੇ ਇੱਕ ਆਹ ਝੌਂਪੜੀ ਇੱਧਰ ਬਣੀ ਹੋਈ ਆ, ਆਹ ਤੁਹਾਨੂੰ ਨਜ਼ਰ ਆਉਂਦੀ ਹੋਣੀ ਆ ਇੱਧਰ ਸਾਹਮਣੇ। ਤੇ ਇਹ ਝੌਂਪੜੀ ਬਹੁਤ ਹੀ ਉੱਪਰ ਹਾਈਟ ਤੇ ਬਣੀ ਹੋਈ। ਦੇਖੋ ਮੈਂ ਤੁਹਾਨੂੰ ਕਿੰਨਾ ਜ਼ੂਮ ਕਰਕੇ ਦਿਖਾਇਆ ਦੋਸਤੋ। ਤੇ ਇਹ ਭਾਜੀ ਹੁਣਾਂ ਦੀ ਫੈਮਿਲੀ ਆ ਤੇ ਕੰਮਕਾਰ ਵੀ ਕਰਦੇ ਆ ਇੱਥੇ ਤੇ ਰਹਿੰਦੇ ਵੀ ਆ। ਸੋ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਵੀ ਕਿਸੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਦੋਸਤੋ ਕਰਦੇ ਹਾਂ ਵੀਡੀਓ ਦੀ ਸਮਾਪਤੀ। ਉਮੀਦ ਹੈ ਤੁਹਾਨੂੰ ਇਹ ਥਰਡ ਪਾਰਟ, ਤੀਸਰਾ ਪਾਰਟ ਜੋ ਬਜ਼ੁਰਗਾਂ ਦਾ ਬਣਾਇਆ ਵਧੀਆ ਲੱਗਿਆ ਹੋਵੇਗਾ। ਅਗਰ ਤੁਸੀਂ ਪਾਰਟ 1 ਤੇ ਪਾਰਟ 2 ਨਹੀਂ ਦੇਖਿਆ ਤਾਂ ਤੁਸੀਂ ਜਾ ਕੇ, ਮੈਂ ਲਿੰਕ ਦੇ ਦੂੰਗਾ, ਪਾਰਟ ਦੇਖ ਸਕਦੇ ਆ 1 ਤੇ 2, ਤੇ ਚੈਨਲ ਤੇ ਵੀ ਜਾ ਕੇ ਦੇਖ ਸਕਦੇ ਆ ਤੁਸੀਂ। ਹੁਣ ਨੈਕਸਟ ਆਪਾਂ ਫਿਰ ਤੁਹਾਡੇ ਵਾਸਤੇ ਇਦਾਂ ਦੀ ਹੀ ਕੋਈ ਵੀਡੀਓ ਇੰਟਰਸਟਿੰਗ ਲੈ ਕੇ ਆਵਾਂਗੇ। ਤੁਸੀਂ ਚੈਨਲ ਦੇ ਨਾਲ ਬਣੇ ਰਹੋ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।